ਨਹੀਂ, ਇਹ ਲੋਕਾਂ ਦਾ ਚੈਲੰਜ ਆ। ਇਹ ਸਤੌਜ ਵਾਲੇ ਮਹਾਰਾਜ ਨੂੰ ਮਾ ਕੇ ਬਕਾਇਦਾ ਸ਼ਹਿਨਸ਼ਾਹ ਪੈਲਸ ਦੇ ਵਿੱਚ ਪ੍ਰਬੰਧ ਕਰਕੇ ਬੁਲਾਇਆ ਜਾ ਰਿਹਾ ਵੀ ਤੁਹਾਡੇ ਵਾਸਤੇ ਸਪੈਸ਼ਲ ਕੀ ਆ, ਤੁਹਾਡੀ ਗੱਦੀ ਲਾਈ ਜਾਊਗੀ ਮਹਾਰਾਜਾ ਸਾਹਿਬ ਦੀ। ਉਹ ਲੋਕਾਂ ਨੇ ਪ੍ਰਬੰਧ ਕਰਨਾ, ਉਹਦਾ ਪੈਸਾ ਵੀ ਜਿੰਨਾ ਲੋਕਾਂ ਦੀਆਂ ਜ਼ਮੀਨਾਂ ਆਈਆਂ ਨੇ ਬਾਈ ਜੀ, ਉਹ ਪਰ ਪਲੇਟ ਕੀ ਆ, ਸਾਰਾ ਖਰਚ ਉਹ ਲੋਕ ਚੱਕ ਰਹੇ ਆ। ਤੁਸੀਂ ਆ ਕੇ ਇੱਥੇ ਨਾ ਲੋਕਾਂ ਦੇ ਪਿੜ ਪੱਲੇ ਪਾ ਕੇ ਜਾਓ।
ਤੁਸੀਂ ਇਹ ਗੱਲ ਜ਼ਰੂਰ ਲਿਖੀ ਕਿ ਚੁਟਕਲੇ ਨਹੀਂ ਸੁਣੇ ਜਾਣੇ, ਕਿਉਂ ਇਹ ਗੱਲ ਲਿਖਣੀ ਕਿਉਂ ਪੈ ਗਈ?
ਕਹਿਣਾ ਧਰਤੀ ਮਾਂ ਕੀ ਸਾਡੀ ਮਾਂ ਗੀ, ਜੇ ਮਾਂ ਨੂੰ ਕੋਈ ਹੱਥ ਪਾਉਂਦਾ ਤਾਂ ਉਹਨੂੰ ਚੁਟਕਲੇ ਸੁਣਾ ਕੇ ਜੇ ਅਸੀਂ ਉਹ ਬੰਦਾ ਸਾਡੇ ਕੋਲੋਂ ਲੰਘ ਜੇ, ਅਸੀਂ ਤਾਂ ਕਹਿਣਾ ਵੀ ਚੁਟਕਲੇ ਅਸੀਂ ਸੁਣਨੇ ਨਹੀਂ। ਮੈਂ ਕਹਿਣਾ ਵੀ ਆਪਦੇ ਮੰਤਰੀ ਲੈ ਕੇ ਆਉਣ, IPS IAS ਲੈ ਕੇ ਆਉਣ। ਅਸਲ ਲੋਕਤੰਤਰ ਦੇ ਰਾਜੇ ਲੋਕ ਹੁੰਦੇ ਆ। ਹੁਣ ਰਾਜਿਆਂ ਦਾ ਕੀ ਆ, ਮੈਂ ਕਹਿਣਾ ਆਪਸ ਵਿੱਚ ਭੇੜ ਹੋਣਾ, ਠੀਕ ਹੈ ਨਾ। ਇੱਕ ਪਾਸੇ ਲੋਕਤੰਤਰ ਦੇ ਰਾਜੇ, ਇੱਕ ਪਾਸੇ ਸਤੌਜ ਵਾਲੇ ਰਾਜੇ ਆ। ਅਸੀਂ ਸੋਚਦੇ ਕਿਤੇ ਇਤਿਹਾਸ ਦੇ ਵਿੱਚ ਮੂਰਖ ਰਾਜੇ 'ਚ ਇਹਦਾ ਵੀ ਨਾਂ ਨਾ ਲਿਖਿਆ ਜਾਵੇ ਤੇ ਕਹਿ ਦੇਣ ਵੀ ਵਿਜ਼ਨਰੀ ਬਹੁਤ ਸੀ। ਆਪਦਾ ਵਿਜ਼ਨ ਸਮਝਾਉਣ ਵਾਸਤੇ ਅਸੀਂ ਆਖਿਆ ਵੀ ਘੱਟੋ ਘੱਟ ਵਿਜ਼ਨ ਤਾਂ ਸਮਝਾ ਜਾਓ ਨਾ ਵੀ ਲੋਕਾਂ ਦੇ ਹੱਕ ਦਾ ਕੀ ਆ। ਕਿਸਾਨ ਜਥੇਬੰਦੀਆਂ ਜਿੰਨੀਆਂ ਹੈਗੀਆਂ ਨੇ, ਇਹ ਲੋਕਾਂ ਨੂੰ ਗੁੰਮਰਾਹ ਕਰਦੀਆਂ ਨੇ। ਲਓ ਹੁਣ ਕਿਸਾਨ ਜਥੇਬੰਦੀ ਵੀ ਵਿੱਚ ਨਹੀਂ ਪਾਉਂਦੇ, ਸਿੱਧੇ ਤੁਹਾਡਾ ਕੀ ਆ ਸੰਪਰਕ ਕਰਾ ਰਹੇ ਆ। ਇਹਦੇ ਮੱਕੇ ਜਿਹੜੇ ਪੋਤੜੇ ਫਰੋਲਣੇ ਹੈਗੇ ਆ, ਇਹਦੇ 'ਚ ਕੀ ਕਮੀਆਂ ਨੇ, ਉਹ ਸਾਰਾ ਰੋਜ਼ ਕੀ ਆ ਕੱਲਾ ਕੱਲਾ ਅੱਖਰ ਪੜ੍ਹ ਰਹੇ ਆ, ਪੁਰਾਣੇ ਕਾਨੂੰਨ ਕੱਢ ਕੇ ਲਿਆ ਰਹੇ ਆ। 1600 ਬੰਦਾ ਤੁਹਾਡੇ ਅਗੇਂਸਟ ਕੀ ਆ ਤੁਹਾਨੂੰ ਫਤਵਾ ਦੇ ਰਿਹਾ ਤੇ ਤੁਹਾਡੇ ਹੱਕ 'ਚ 4-5 ਬੰਦੇ ਆਉਂਦੇ ਆ, ਰੇਸ਼ੋ ਤਾਂ ਕੱਢ ਕੇ ਦੇਖ ਲਓ ਨਾ। ਹੁਣ ਕਿਹਾ ਜਾ ਰਿਹਾ ਵੀ ਜਿੰਨੀਆਂ ਐਪਲੀਕੇਸ਼ਨਾਂ ਲੋਕ ਵਿਰੋਧ 'ਚ ਦਿੰਦੇ ਆ, ਸਾਰੀਆਂ ਰੱਦੀ ਦੇ ਮਤਲਬ ਟੋਕਰੇ ਸਿੱਟੀਆਂ ਜਾ ਰਹੀਆਂ ਨੇ। ਹੁਣ ਭਗਵੰਤ ਮਾਨ ਜੇ ਕੀ ਆ ਕੁਝ ਕਰਨਾ ਚਾਹੁੰਦਾ ਸੀ, ਪਹਿਲਾਂ ਜਾਂਦਾ ਕੁਝ ਕਰਕੇ ਦਿਖਾਉਂਦੇ ਨਾ। ਜਿਹੜੀ ਤੁਹਾਡੇ ਕੋਲੇ ਯਾਰ ਬੇਵਾਦ ਜ਼ਮੀਨ ਪਈ ਆ, ਤਾਂ ਇੰਨੀ ਪ੍ਰਾਪਰਟੀ ਤੁਹਾਡੇ ਕੋਲੇ ਬੇਵਾਦ ਪਈ ਆ, ਤੁਸੀਂ ਬੱਕੇ ਲੋਕਾਂ ਨੂੰ ਕਿਉਂ ਮੂਰਖ ਬਣਾਈ ਜਾਂਦੇ ਹੋ? ਲੋਕਾਂ ਨੂੰ ਘਰਾਂ 'ਚ ਡੱਕਿਆ ਗਿਆ ਸ਼ਹੀਦੀ ਦਿਹਾੜਾ ਮਨਾਉਣ ਖਾਤਰ ਵੀ ਕਿਤੇ ਇਹ ਬੰਦੇ ਉੱਥੇ ਆ ਕੇ ਸਾਨੂੰ ਸਵਾਲ ਨਾ ਖੜਾ ਕਰ ਦੇਣ। ਲੱਖ ਲਾਹਨਤ ਆ ਯਾਰ ਇਹਨਾਂ ਲੋਕਾਂ ਤੇ। ਹੁਣ ਭਗਤ ਸਿੰਘ ਵਰਗਿਆਂ ਨੇ ਅਸੈਂਬਲੀ 'ਚ ਬੰਬ ਸਿੱਟੇ ਸੀ, ਹੁਣ ਤੁਹਾਡੀਆਂ ਅਸੈਂਬਲੀਆਂ 'ਚ ਬੰਬ ਸਿੱਟ ਕੇ ਅਸੀਂ ਆਪਦੀ ਗੱਲ ਸੁਣਾਈਏ। ਸਾਡੇ ਕੋਲ ਤਾਂ ਤਰੀਕਾ ਕੀ ਆ? ਜੇ ਲੋਕਤੰਤਰ ਅਸਲ ਹੈਗਾ ਤਾਂ ਫਿਰ ਲੋਕਾਂ ਦੀ ਕਚਹਿਰੀ ਜਾ ਕੇ ਜਵਾਬ ਦਿਓ ਨਾ। ਭਗਵੰਤ ਮਾਨ ਜੀ ਕਹਿੰਦੇ ਸਾਨੂੰ ਲੋਕ ਚੱਕ ਹੀ ਲੈ ਗਏ। ਜਦੋਂ ਅਸੀਂ ਮੈਂ ਉੱਥੇ ਜਾਂਦੇ ਸੀ, ਲੋਕ ਇੰਨਾ ਪਿਆਰ ਕਰਦੇ ਸੀ, ਮਾੜਾ ਜਿਹਾ ਚੱਕੇ ਚਕਾਏ। ਹੁਣ ਇੱਥੇ ਵੀ ਆ ਕੇ ਦੇਖੋ, ਤੁਹਾਨੂੰ ਲੋਕ ਚੱਕਣ ਨੂੰ ਫਿਰਦੇ ਆ। ਮੈਂ ਕਹਿੰਦਾ ਪੰਜਾਬ 'ਚ ਹੀ ਚੱਕਣ ਨੂੰ ਫਿਰਦਾ ਜਿਹੜੇ ਹਾਲਾਤ ਬਣੇ ਪਏ। ਹੁਣ ਜਿਹੜੇ ਅੰਬੇਦਕਰ ਦੀ ਤੁਸੀਂ ਫੋਟੋਆਂ ਲਾ ਰੱਖਿਆ, ਉਸੇ ਅੰਬੇਦਕਰ ਨੇ ਕੀ ਲੋਕਾਂ ਨੂੰ ਜਾਇਦਾਦ ਦਾ ਅਧਿਕਾਰ ਦਿੱਤਾ ਸੀ। ਉਹ ਅਧਿਕਾਰ ਚਲੋ ਪਿਛਲੀਆਂ ਸਰਕਾਰਾਂ ਨੇ ਤੇ ਖੋਹ ਲਿਆ, ਘੱਟੋ ਘੱਟ ਤੁਸੀਂ ਸ਼ਰਮ ਤਾਂ ਮੰਨ ਲੈਂਦੇ ਯਾਰ ਜਿਹਦੀ ਫੋਟੋ ਵਰਤਦੇ ਹੋ। ਇੱਥੇ ਸਰਕਾਰ ਦੇ ਪੈਰ ਲੋਕਾਂ ਨੇ ਲੱਗਣ ਨਹੀਂ ਦੇਣੇ। ਜਿਹੜੇ ਹਾਲਾਤ ਮਾ ਕੇ ਸਰਕਾਰ ਨੇ ਬਣਾਤੇ ਆ, ਇਹ ਸਰਕਾਰ ਮੈਂ ਕਹਿਣਾ ਵੀ ਲੋਕਾਂ 'ਚ ਇੰਨਾ ਕੁ ਰੋਸ ਭਰ ਰਹੀ ਆ, ਤੇ ਜੇ ਕਿਤੇ ਇਹਨਾਂ ਨੇ ਛੇਤੀ ਵਾਪਸ ਨਾ ਲਈ ਤਾਂ ਮੈਂ ਕਹਿਣਾ ਇਹਨਾਂ ਨੂੰ 5 ਸਾਲ ਪੂਰੇ ਕਰਨੇ ਔਖੇ ਹੋ ਜਾਣਗੇ। ਪਰ ਜੇ ਲੋਕ ਅੱਜ ਚੁਕੰਨੇ ਹੋ ਗਏ, ਲੋਕਾਂ ਨੇ ਕੀ ਆ ਡਾਂਗ ਚੱਕ ਲਈ ਨਾ, ਤੇ ਡਾਂਗ ਮੂਹਰੇ ਤਾਂ ਭੂਤ ਵੀ ਨੱਚਦੇ ਤਾਂ ਫੇਰ ਮਾ ਕੇ ਅਖੌਤੀ ਲੀਡਰ ਨੇ। ਪਰ ਜੇ ਲੋਕ ਅੱਜ ਚੁਕੰਨੇ ਹੋ ਗਏ, ਲੋਕਾਂ ਨੇ ਕੀ ਆ ਡਾਂਗ ਚੱਕ ਲਈ ਨਾ, ਤੇ ਡਾਂਗ ਮੂਹਰੇ ਤਾਂ ਭੂਤ ਵੀ ਨੱਚਦੇ ਤਾਂ ਫੇਰ ਮਾ ਕੇ ਅਖੌਤੀ ਲੀਡਰ ਨੇ।
Lok Awaz TV ਦੇਖ ਰਹੇ ਹੋ ਤੁਸੀਂ, ਮੈਂ maninderjeet sidhu। Land pooling policy ਦਾ ਮਸਲਾ ਪੂਰੇ ਪੰਜਾਬ 'ਚ ਗਰਮਾਇਆ ਹੋਇਆ ਹੈ। ਪਿਛਲੇ ਦਿਨੀ ਟਰੈਕਟਰ ਮਾਰਚ ਨਿਕਲੇ, ਵੱਖ-ਵੱਖ ਤਰੀਕੇ ਦੇ ਨਾਲ ਲੋਕ ਵਿਰੋਧ ਕਰ ਰਹੇ ਨੇ।
ਪਰ ਹੁਣ ਇੱਕ ਲੋਕ ਅਧਿਕਾਰ ਲਹਿਰ ਵੱਲੋਂ ਸੱਦਾ ਦਿੱਤਾ ਗਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਿ ਉਹ ਕਹਿੰਦੇ ਨੇ ਕਿ ਲੈਂਡ ਪੂਲਿੰਗ ਪਾਲਿਸੀ ਦੇ ਫਾਇਦੇ ਨੇ, ਤਾਂ ਉਹਨਾਂ ਨੇ ਇੱਕ ਪੈਲਸ ਬੁੱਕ ਕੀਤਾ ਤੇ ਇਹ ਕਿਹਾ ਹੈ ਕਿ ਆ ਕੇ ਪੈਲਸ ਦੇ ਵਿੱਚ ਆ ਕੇ ਉਹਦੇ ਫਾਇਦੇ ਗਿਣਾ ਜਾਓ, ਅਸੀਂ ਮੰਨ ਲਵਾਂਗੇ, ਜੇ ਲੋਕ ਕਨਵਿੰਸ ਹੋ ਗਏ, ਠੀਕ ਹੈ, ਤੁਹਾਡੀ ਪਾਲਿਸੀ ਚੰਗੀ ਹੈ। ਕੀ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਉਣਗੇ? ਕਿਉਂ ਸੱਦਾ ਦੇਣ ਦੀ ਲੋੜ ਪਈ? ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਲੋਕ ਅਧਿਕਾਰ ਲਹਿਰ ਤੋਂ ਬਾਈ ਰੁਪਿੰਦਰ ਨੇ। ਪਹਿਲਾਂ ਸਵਾਗਤ ਕਰ ਲਏ। ਬਾਈ, ਸਤਿ ਸ਼੍ਰੀ ਅਕਾਲ।
ਲੋਕ ਆਵਾਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਬਾਈ, ਕਿਵੇਂ ਦੇਖਦੇ ਹੋ ਜਿਹੜਾ ਚੈਲੰਜ ਰੱਖਿਆ ਹੈ ਜਾਂ ਇਹ ਕਿਹਾ ਸੱਦਾ ਦਿੱਤਾ ਹੈ ਮੁੱਖ ਮੰਤਰੀ ਨੂੰ, ਕੀ ਲੋੜ ਪੈ ਗਈ? ਮੁੱਖ ਮੰਤਰੀ ਤਾਂ ਸਟੇਜਾਂ ਤੋਂ ਕਹਿ ਹੀ ਰਹੇ ਨੇ ਪਾਲਿਸੀ ਬਹੁਤ ਵਧੀਆ।
ਚੈਲੰਜ ਨਹੀਂ, ਪਹਿਲੀ ਗੱਲ ਤਾਂ ਬਈ ਮੈਂ ਇੱਕ ਸਾਫ਼ ਕਰਦਾ ਕਿ ਇਹ ਚੈਲੰਜ ਲੋਕ ਅਧਿਕਾਰ ਲਹਿਰ ਵੱਲੋਂ ਚੈਲੰਜ ਨਹੀਂ, ਇਹ ਲੋਕਾਂ ਦਾ ਚੈਲੰਜ ਆ।
ਠੀਕ ਹੈ।
ਤੇ ਸਤੌਜ ਵਾਲੇ ਮਹਾਰਾਜ ਨੂੰ ਆ ਕੇ ਬਕਾਇਦਾ ਸ਼ਹਿਨਸ਼ਾਹ ਪੈਲਸ ਦੇ ਵਿੱਚ ਪ੍ਰਬੰਧ ਕਰਕੇ ਬੁਲਾਇਆ ਜਾ ਰਿਹਾ, ਕਿਉਂਕਿ ਸ਼ਹਿਨਸ਼ਾਹ ਲੋਕ ਨੇ ਤੇ ਉਹਨਾਂ ਨੂੰ ਸ਼ਹਿਨਸ਼ਾਹ ਪੈਲਸ 'ਚ ਇਸੇ ਕਰਕੇ ਬੁਲਾਇਆ ਵੀ ਤੁਸੀਂ ਆ ਕੇ ਇੱਥੇ ਨਾ ਲੋਕਾਂ ਦੇ ਪਿੜ ਪੱਲੇ ਪਾ ਕੇ ਜਾਓ। ਸਭ ਤੋਂ ਪਹਿਲੀ ਗੱਲ ਤਾਂ ਮੈਂ ਇੱਕ ਕਰਦਾ ਬਾਈ ਨਾ, ਪਹਿਲੀ ਗੱਲ ਜਿਵੇਂ ਅਸੀਂ ਸਤੌਜ ਵਾਲੇ ਮਹਾਰਾਜ ਕਹਿੰਦੇ ਆ, ਇਹਨਾਂ ਨੇ ਨਾ ਇੱਕ ਮਹਾਰਾਜਾ ਹੋਇਆ ਪੂਰੇ ਇਤਿਹਾਸ ਦੇ ਵਿੱਚ ਸਭ ਤੋਂ ਮੂਰਖ ਰਾਜਾ ਜਿਹੜਾ ਗਿਣਿਆ ਗਿਆ, ਉਹਨੂੰ ਵੀ ਯਾਦ ਕਰਾਤਾ। ਉਹ ਰਾਜੇ ਦਾ ਨਾਂ ਸੀ ਮੁਹੰਮਦ ਬਿਨ ਤੁਗਲਕ। ਹੁਣ ਮੁਹੰਮਦ ਬਿਨ ਤੁਗਲਕ ਫੇਲ ਹੀ ਆਪਦੀਆਂ ਨੀਤੀਆਂ ਕਰਕੇ ਹੋਇਆ ਸੀ। ਉਹ ਜਿਹੜੀ ਨੀਤੀ ਲਿਆਉਂਦਾ ਸੀ ਉਹਨੂੰ ਵਾਪਸ ਲੈਣੀ ਪੈ ਜਾਂਦੀ ਸੀ। ਪਰ ਇਤਿਹਾਸਕਾਰ ਜਦੋਂ ਅਸੀਂ ਦੇਖਦੇ ਹਾਂ ਨਾ, ਅੱਜ ਇਤਿਹਾਸਕਾਰ ਕਹਿ ਦਿੰਦੇ ਆ ਵੀ ਉਹ ਬੰਦਾ ਨਾ ਵਿਜ਼ਨਰੀ ਬਹੁਤ ਸੀ, ਬਹੁਤ ਦੂਰ ਦੀ ਲੰਬੀ ਸੋਚਦਾ ਸੀ, ਲੋਕਾਂ ਨੂੰ ਅਕਲ ਘੱਟ ਸੀ। ਇਤਿਹਾਸਕਾਰ ਇਹ ਗੱਲ ਕਹਿੰਦੇ ਆ। ਅਸੀਂ ਸੋਚਦੇ ਹਾਂ ਕਿਤੇ ਇਤਿਹਾਸ ਦੇ ਵਿੱਚ ਮੂਰਖ ਰਾਜਾ ਚ ਇਹਦਾ ਵੀ ਨਾਂ ਨਾ ਲਿਖਿਆ ਜਾਵੇ ਤੇ ਕਹਿ ਦੇਣ ਵੀ ਵਿਜ਼ਨਰੀ ਬਹੁਤ ਸੀ। ਆਪਦਾ ਵਿਜ਼ਨ ਸਮਝਾਉਣ ਵਾਸਤੇ ਅਸੀਂ ਆਖਿਆ ਵੀ ਘੱਟੋ ਘੱਟ ਵਿਜ਼ਨ ਤਾਂ ਸਮਝਾ ਜਾਓ ਨਾ ਵੀ ਲੋਕਾਂ ਦੇ ਹੱਕ ਦਾ ਕੀ ਆ। ਮੈਂ ਥੋੜੀ ਜਿਹੀ ਗੱਲ ਤਾਂ ਖੜੀ ਕਰ ਲੈਂਦਾ ਸੀ, ਉਹਨੇ ਫੌਜ ਇਕੱਠੀ ਕਰ ਲਈ, ਹਥਿਆਰ ਉਹਨਾਂ ਨੂੰ ਦਿੱਤੇ ਨਾ, ਠੀਕ ਆ, ਖਰਚੇ ਵਧਾ ਕੇ ਬਹਿ ਗਿਆ। ਫਿਰ ਉਹਨੇ ਸਿੱਕੇ ਜਾਰੀ ਕੀਤੇ, ਕਹਿੰਦੇ ਚਾਂਦੀ ਦੇ ਸਿੱਕੇ ਹੁੰਦੇ ਸੀ ਉਦੋਂ। ਫਿਰ ਕੀ ਆ, ਜਦੋਂ ਵੱਧ ਸਿੱਕਿਆਂ ਦੀ ਲੋੜ ਪਈ ਉਹਨੇ ਕਾਂਸੇ ਦੇ ਸਿੱਕੇ ਜਾਰੀ ਕਰਤੇ। ਉਹ ਸਿੱਕੇ ਘਰ ਘਰ ਲੋਕਾਂ ਨੇ ਬਣਾ ਕੇ ਜਾਰੀ ਕਰਤੇ, ਆਪਦੇ ਸਿੱਕੇ ਵਰਤਣ ਲੱਗ ਗਏ। ਉਹਦੀ ਪਾਲਿਸੀਆਂ ਕੀ ਨੀਤੀਆਂ ਫੇਲ ਹੋ ਜਾਂਦੀਆਂ ਸੀ। ਹੁਣ ਵੀ ਅੱਜ ਹੀ ਦੇਖਦੇ ਆ ਕੀ ਆ, ਬਰਾਬਰ ਗੋਲਡ ਰਿਜ਼ਰਵ ਬੈਂਕ 'ਚ ਰੱਖਿਆ ਨਾ, ਫਿਰ ਨੋਟ ਛਪਦੇ ਆ। ਤਾਂ ਉਹਦੀਆਂ ਨੀਤੀਆਂ ਕਹਿੰਦੇ ਐਡਵਾਂਸ ਸੀਗੀਆਂ। ਅਸੀਂ ਤਾਂ ਇਹ ਸੋਚਦੇ ਆ ਵੀ ਖਾਨੇ ਲੋਕ ਹੀ ਨਾ ਮੂਰਖ ਹੋ ਜਾਣ, ਜਿੰਨਾ ਇਹ ਜ਼ੋਰ ਲਾਈ ਜਾਂਦੇ ਆ, ਸਤੌਜ ਵਾਲੇ ਮਹਾਰਾਜ ਕਹਿ ਰਹੇ ਕਿ ਮੈਂ ਲੋਕਾਂ ਦੇ ਭਲੇ ਦੀ ਗੱਲ ਕਰਦਾ, ਲੋਕਾਂ ਵਾਸਤੇ ਚੰਗੀ ਗੱਲ ਸੋਚਦੇ ਆ। ਤਾਂ ਅਸੀਂ ਇਹ ਸੋਚਦੇ ਵੀ ਲੋਕ ਕਿਤੇ ਕੀ ਆ ਮੂਰਖਤਾ ਹੀ ਨਾ ਕਰੀ ਜਾਂਦੇ ਹੁਣ, ਤਾਂ ਇਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਅਸੀਂ ਵੀ ਤੁਹਾਡੇ ਵਾਸਤੇ ਸਪੈਸ਼ਲ ਕੀ ਆ, ਤੁਹਾਡੀ ਗੱਦੀ ਲਾਈ ਜਾਊਗੀ ਮਹਾਰਾਜਾ ਸਾਹਿਬ ਦੀ, ਸ਼ਹਿਨਸ਼ਾਹ ਪੈਲੇਸ 'ਚ ਪ੍ਰਬੰਧ ਕੀਤਾ ਜਾਊ। ਉਹ ਲੋਕਾਂ ਨੇ ਪ੍ਰਬੰਧ ਕਰਨਾ, ਉਹਦਾ ਪੈਸਾ ਵੀ ਕੋਈ ਪੋਲੀਟੀਕਲ ਪਾਰਟੀ ਜਾਂ ਕੋਈ ਸੰਗਠਨ ਇਕੱਲਾ ਨਹੀਂ ਦੇ ਰਿਹਾ। ਜਿੰਨਾ ਲੋਕਾਂ ਦੀਆਂ ਜ਼ਮੀਨਾਂ ਆਈਆਂ ਨੇ ਬਾਈ ਜੀ, ਉਹ ਪਰ ਪਲੇਟ ਕੀ ਆ, ਸਾਰਾ ਖਰਚ ਉਹ ਲੋਕ ਚੱਕ ਰਹੇ ਆ। ਅਸੀਂ ਤਾਂ ਇੱਕ ਜਰੀਆ ਹੈਗਾ, ਇਕੱਲੇ ਅਸੀਂ ਨਹੀਂ, ਬਹੁਤ ਉੱਥੇ ਜਥੇਬੰਦੀਆਂ ਇਕੱਠੀਆਂ ਹੋ ਰਹੀਆਂ ਨੇ ਜਿਹੜੀਆਂ ਵੀ ਉੱਥੇ। ਵੱਡੀ ਗੱਲ ਇਹ ਆ, ਭਗਵੰਤ ਮਾਨ ਜੀ ਇੱਕ ਗੱਲ ਵਾਰ-ਵਾਰ ਕਹਿ ਰਿਹਾ, ਕਹਿੰਦੇ ਵੀ ਕਿਸਾਨ ਜਥੇਬੰਦੀਆਂ ਜਿੰਨੀਆਂ ਹੈਗੀਆਂ ਨੇ ਇਹ ਲੋਕਾਂ ਨੂੰ ਗੁੰਮਰਾਹ ਕਰਦੀਆਂ ਨੇ। ਲਓ ਹੁਣ ਕਿਸਾਨ ਜਥੇਬੰਦੀ ਵੀ ਵਿੱਚ ਨਹੀਂ ਪਾਉਂਦੇ, ਸਿੱਧਾ ਤੁਹਾਡਾ ਕੀ ਆ ਸੰਪਰਕ ਕਰਾ ਰਹੇ ਆ। ਐਵੇਂ 2-2 ਲੱਖ ਕਹਿੰਦੇ ਯੂਟਿਊਬਰਾਂ ਨੂੰ ਦੇਣਾ ਪੈ ਰਿਹਾ, ਫੇਸਬੁੱਕ ਵਾਲੇ ਵਿਚਾਰਿਆਂ ਨੂੰ ਦੇਣਾ ਪੈ ਰਿਹਾ, ਜਿਹੜੇ ਬਕਾਊ ਲੋਕ ਨੇ ਉਹਨਾਂ ਨੂੰ ਦੇ ਕੇ ਕਹਿੰਦੇ ਪਾਲਿਸੀਆਂ ਨੂੰ ਚੰਗਾ ਕਹੋ। ਭਾਈ ਜੇ ਐਡੀਆਂ ਚੰਗੀਆਂ ਨੇ ਸੀ ਕਹਿਣਾ ਵੀ ਤੁਸੀਂ ਆਪ ਆ ਕੇ ਲੋਕਾਂ ਦੇ ਪਿੜ ਪੱਲੇ ਪਾ ਜਾਓ।
ਹੁਣ ਲੋਕ ਜਿਹੜੇ ਹੈਗੇ, ਲੋਕ ਅੱਕੇ ਪਏ ਆ, ਹੁਣ ਇਹ ਜ਼ਮੀਨ ਭਾਲਦੇ ਆ। ਹੁਣ ਰੌਲਾ ਤਾਂ ਇਹ ਆ ਵੀ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਵੀ ਬਾਣੀਆ ਕਹਿੰਦਾ ਥੜੇ ਦੇ ਨਾਲ ਚੜ੍ਹੀਂ ਤੇ ਜੱਟ ਕਹਿੰਦਾ ਪੂਰਾ ਤੋਲੀਂ, ਪਰ ਇੱਥੇ ਉਲਟ ਕੰਡੀਸ਼ਨ ਆ। ਇੱਥੇ ਜੱਟ ਕਹਿੰਦਾ ਥੜੇ ਦੇ ਨਾਲ ਚੜ੍ਹੀਂ ਤੇ ਬਾਣੀਆਂ ਜਿਹੜੇ ਲਾਲਾ ਜੀ ਦਿੱਲੀ ਵਾਲੇ ਆ, ਉਹ ਕਹਿੰਦਾ ਵੀ ਅਸੀਂ ਤਾਂ ਸਾਰੀਆਂ ਜ਼ਮੀਨਾਂ ਲੈਣੀਆਂ ਨੇ, ਉਹ ਦੇਣ ਨੂੰ ਤਿਆਰ ਨਹੀਂ। ਤਾਂ ਇਸ ਜਿਹੜੇ ਗੈਪ ਨੂੰ ਮਿਟਾਉਣ ਵਾਸਤੇ, ਆਹਮਣੋ ਸਾਹਮਣੇ ਗੱਲ ਕਰਾਉਣ ਵਾਸਤੇ ਇੱਕ ਪਲੇਟਫਾਰਮ ਆ। ਉੱਥੇ ਕੋਈ ਵੀ ਕੋਈ ਯੁੱਧ ਨਹੀਂ ਲੱਗਣਾ, ਪਰ ਉੱਥੇ ਮੈਚ ਜਿਹੜਾ ਕੀ ਆ, ਫਿਕਸ ਮੈਚ ਨਹੀਂ ਹੋਣਾ ਉੱਥੇ, ਪਰ ਫਰੈਂਡਲੀ ਮੈਚ ਜ਼ਰੂਰ ਹੋਊਗਾ। ਉੱਥੇ ਇਹ ਨਹੀਂ ਹੈ ਕੋਈ ਗਾਲੀ ਗਲੋਚ ਜਾਂ ਕੋਈ ਅਪਸ਼ਬਦ ਬੋਲਾਂਗੇ। ਉੱਥੇ ਇੱਕ ਡੀਸੈਂਟ ਵੇ ਨਾਲ ਬਕਾਇਦਾ ਇੱਕ ਟੀਮ ਬਣੂਗੀ ਜਿਹੜੀ ਡਿਸਪਲਿਨ ਵੀ ਕਾਇਮ ਰੱਖੂਗੀ ਤੇ ਬਕਾਇਦਾ ਹਮੀਰ ਸਿੰਘ ਵਰਗੇ ਜਿਹੜੇ ਪੱਤਰਕਾਰ ਨੇ, ਉਹ ਸਟੇਜ ਦੇ ਉੱਤੇ ਕੀ ਐਂਕਰਿੰਗ ਕਰਨਗੇ, ਕਿਉਂਕਿ ਉਹਨਾਂ ਦਾ ਵੀ ਜਿਹੜਾ ਕੰਮ ਲੈਂਡ ਪੂਲਿੰਗ ਤੇ ਪਿੰਡ ਬਚਾਓ ਪੰਜਾਬ ਬਚਾਓ ਚ ਪੂਰਾ ਪੰਜਾਬ ਉਹਨਾਂ ਨੇ ਵੀ ਗਾਹਿਆ ਹੋਇਆ। ਤੇ ਜਿਹੜੀ ਅਸਲੀਅਤ ਹੈਗੀ ਆ ਇਹਦੇ ਮਾਕੇ ਜਿਹੜੇ ਪੋਤੜੇ ਫਰੋਲਣੇ ਹੈਗੇ ਆ, ਇਹਦੇ 'ਚ ਕੀ ਕਮੀਆਂ ਨੇ, ਉਹ ਸਾਰਾ ਰੋਜ਼ ਕੀ ਆ ਕੱਲਾ ਕੱਲਾ ਅੱਖਰ ਪੜ੍ਹ ਰਹੇ ਆ, ਪੁਰਾਣੇ ਕਾਨੂੰਨ ਨੂੰ ਕੱਢ ਕੇ ਲਿਆ ਰਹੇ ਆ। ਹੁਣ ਅਸੀਂ ਸਾਰੇ ਜਾਣਦੇ ਆ ਬਈ ਆਰਟੀਕਲ 21 ਦੇ ਵਿੱਚ ਇਹ ਸਾਡਾ ਅਧਿਕਾਰ ਸੀ, ਜਾਇਦਾਦ ਦਾ ਅਧਿਕਾਰ, ਜਿਹੜਾ ਪਹਿਲੀਆਂ ਸਰਕਾਰਾਂ ਨੇ ਕਿਉਂ ਖੋਹ ਲਿਆ? ਕਹਿੰਦੇ ਜੀ ਜ਼ਿਮੀਂਦਾਰ ਚੰਗੇ ਕੰਮ ਨੂੰ ਮੰਨਦੇ ਨਹੀਂ। 1978 ਦੇ ਵਿੱਚ ਇਹ ਕਾਨੂੰਨ ਬਦਲਤਾ ਸੀ। ਉਦੋਂ ਬਾਅਦ 300 ਏ ਦੇ ਵਿੱਚ ਕੀ ਆ, 12ਵਾਂ ਜਿਹੜਾ ਮੈਂ ਕਿ ਹਿੱਸਾ ਹੈਗਾ ਸੰਵਿਧਾਨ ਦਾ, ਉਹ 'ਚ 300 ਏ ਦੇ ਅੰਡਰ ਕੀ ਆ ਸਾਡਾ ਇਹ ਅਧਿਕਾਰ ਆਉਂਦਾ। ਪਰ ਹੁਣ ਇਹ ਫੰਡਾਮੈਂਟਲ ਰਾਈਟ ਨਹੀਂ ਰਿਹਾ। ਉਦੋਂ ਬਾਅਦ 1978 ਤੋਂ ਬਾਅਦ ਇਹ ਸਾਡਾ ਕਾਨੂੰਨੀ ਅਧਿਕਾਰ ਬਣ ਗਿਆ। ਪਰ ਅਸੀਂ ਫੇਰ ਵੀ ਲੜ ਸਕਦੇ ਹਾਂ, ਕਿਉਂਕਿ ਉਹਦੇ 'ਚ ਕੀ ਆ, ਕਲੌਜ਼ ਦੇ ਵਿੱਚ ਕਲੀਅਰ ਕੱਟ ਲਿਖਿਆ ਹੋਇਆ ਵੀ ਸਿਰਫ ਸੜਕਾਂ ਵਾਸਤੇ, ਸਰਕਾਰੀ ਹਸਪਤਾਲ ਜੇ ਬਣਾਉਣਾ ਜਾਂ ਰੇਲਵੇ ਲਾਈਨ ਵਿਛਾਉਣੀ ਆ, ਇਹਨਾਂ ਕੀ ਆ ਤਿੰਨ ਚਾਰ ਕੰਮਾਂ ਵਾਸਤੇ ਤੁਸੀਂ ਜ਼ਮੀਨ ਐਕਵਾਇਰ ਕਰ ਸਕਦੇ ਹੋ। ਉਦੋਂ ਬਿਨਾਂ ਤੁਸੀਂ ਜ਼ਮੀਨ ਲੋਕਾਂ ਦੀ ਲੈ ਨਹੀਂ ਸਕਦੇ। ਤੇ ਸਭ ਤੋਂ ਵੱਡੀ ਗੱਲ ਅਸੀਂ ਇਹ ਕਹਿੰਦੇ ਆ ਵੀ ਜ਼ਮੀਨ ਲੈਣੀ ਆ ਜੀ ਸਦਕੇ ਲਓ। ਇਹਨਾਂ ਦੇ ਕੱਪੜੇ ਦਾ ਮੈਂ ਕਹਿੰਦਾ ਚਰਨਜੀਤ ਭੁੱਲਰ ਹੀ ਵਿਚਾਰਾ ਨੰਗੇ ਕਰੀ ਤੁਰਿਆ ਹੁੰਦਾ। ਉਹਦੇ ਕੋਲੇ ਇਹੋ ਜਿਹਾ ਡਾਟਾ ਉਹਨੇ ਕੱਢ ਕੇ ਲਿਆਂਦਾ, ਪਿੱਛੇ ਜਿਹੇ ਅਖਬਾਰਾਂ 'ਚ ਛਪਿਆ। ਉਹ ਮੈਂ ਡਾਟੇ ਦੀ ਗੱਲ ਜ਼ਰੂਰ ਲੋਕਾਂ ਨਾਲ ਕਰਨੀ ਚਾਹੁੰਦਾ ਵੀ ਉਹ ਡਾਟੇ 'ਚ ਕੀ ਉਹਨੇ ਕਲੀਅਰ ਕੱਟ ਕੀਤਾ ਵੀ ਉਦੋਂ ਪਹਿਲਾਂ ਜਿਹੜੇ ਪਰਪਸ ਵਾਸਤੇ ਲੋਕਾਂ ਦੀਆਂ ਜ਼ਮੀਨਾਂ ਐਕਵਾਇਰ ਕੀਤੀਆਂ ਸੀ। ਅਸੀਂ ਗੱਲ ਕਰੀਏ ਬਾਈ, ਫਰੀਦਕੋਟ ਇਹਨਾਂ ਨੇ ਜਗ੍ਹਾ ਰੋਕੀ ਖੰਡ ਮਿੱਲ ਵਾਸਤੇ, ਬੁਢਲਾਡੇ ਰੋਕੀ, ਜਗਰਾਉਂ ਰੋਕੀ, ਕਿੰਨੀ ਕਿੰਨੀ ਰੋਕੀ, 135 ਕਿੱਲੇ ਦੇ ਕਰੀਬ ਇਹਨਾਂ ਨੇ ਫਰੀਦਕੋਟ ਜਗ੍ਹਾ ਰੋਕੀ ਸੀ, ਠੀਕ ਹੈ। ਉਦੋਂ ਬਾਅਦ ਖੰਡ ਮਿੱਲ ਤਾਂ ਹੋ ਗਈ ਬੰਦ। ਜੇ ਜ਼ਿਮੀਂਦਾਰ ਤੋਂ 80,000 ਰੁਪਏ ਦੇ ਏਕੜ ਦੇ ਹਿਸਾਬ ਨਾਲ ਉਹ ਜ਼ਮੀਨ ਖਰੀਦੀ ਵੀ ਆ ਤੇ ਵਰਤੀ ਕਾਹਦੇ ਵਾਸਤੇ ਗਈ? ਉਦੋਂ ਬਾਅਦ ਕੀ ਆ, 50 ਕਿੱਲੇ ਦਾ ਪ੍ਰਾਈਵੇਟ ਕਲੋਨਾਈਜ਼ਰਾਂ ਨੂੰ ਮੈਂ ਕਿ ਡਿਵੈਲਪ ਕਰਨ ਵਾਸਤੇ, ਪਹਿਲਾਂ ਪੁੱਡਾ ਨੇ ਡਿਵੈਲਪ ਕਰਨ ਦੀ ਕੋਸ਼ਿਸ਼ ਕੀਤੀ, ਇਹਨਾਂ ਤੋਂ ਨਹੀਂ ਹੋਈ। ਫਿਰ ਕੀ ਆ, ਪ੍ਰਾਈਵੇਟ ਕਲੋਨਾਈਜ਼ਰਾਂ ਨਾਲ ਕੀ ਉਹ ਜ਼ਮੀਨ ਬੋਲੀ ਜਾਂਦੀ ਆ। ਫਿਰ ਜਗਰਾਉਂ ਦੇ ਵਿੱਚ ਕੀ ਆ, 98 ਕਿੱਲਿਆਂ 'ਚ ਅਕਾਲੀ ਦਲ ਵਾਲਿਆਂ ਨੇ ਕੱਟਤਾ, ਠੀਕ ਹੈ। ਉਹ ਸਾਰੀ ਕੀ ਉੱਥੇ ਚਾਰ ਘਰ ਨਹੀਂ ਬਣੇ, ਸਾਰੀ ਕੀ ਉੱਥੇ ਲੋਕ ਮੈਂ ਕਿਹਾ ਅੱਬਾ ਅੱਬਾ ਕਰੀ ਜਾਂਦੇ। 8000 ਨੂੰ ਕੀ ਆ ਉੱਥੇ ਰੇਟ ਰੱਖਤਾ ਤੇ ਲੈਣ ਵਾਲਾ ਗਾਹਕ ਕੋਈ ਨਹੀਂ, ਠੀਕ ਹੈ। ਜੇ ਆਪਾਂ ਤੀਜੀ ਗੱਲ ਕਰੀਏ, ਜਿਹੜੀ ਖੰਡ ਮਿੱਲ ਦੀ ਸ਼ੂਗਰ ਮਿਲ ਬੁਢਲਾਡੇ ਕੱਟੀ ਸੀ ਇਹਨਾਂ ਨੇ, ਉਹਦੀ ਜ਼ਮੀਨ ਵੀ ਅੱਜ ਕੀ ਆ ਮੰਡੀ ਬੋਰਡ ਨੂੰ ਟਰਾਂਸਫਰ ਕਰਨੀ ਪੈ ਗਈ ਆ। ਉਸ ਤੋਂ ਬਿਨਾਂ ਜੇ ਅਸੀਂ ਗੱਲ ਕਰੀਏ ਤਾਂ ਜ਼ਮੀਨ ਜ਼ਿਮੀਂਦਾਰਾਂ ਦੀ ਕੀ ਆ, ਇਹਨਾਂ ਨੇ ਐਕਵਾਇਰ ਕੀਤੀ ਸੀ ਪਿੱਛੇ ਜੇ ਆਪਣੀ ਕਤਾਈ ਮਿੱਲਾਂ ਵਾਸਤੇ ਵੀ, ਜਿਹੜੇ ਆਪਣਾ ਸਪਿਨਿੰਗ ਮਿਲ ਕਹਿ ਦਿੰਦੇ ਆ। ਬਠਿੰਡੇ 'ਚ ਦੋ ਕਤਾਈ ਮਿੱਲਾਂ ਦੀ ਜਗ੍ਹਾ ਰੋਕੀ ਹੋਈ ਸੀ, ਅਬੋਹਰ 'ਚ ਰੋਕੀ ਸੀ, ਤਪੇ ਰੋਕੀ ਸੀ, ਜੈਤੋ ਰੋਕੀ ਸੀ। ਇਹਨਾਂ ਸਾਰਿਆਂ ਥਾਵਾਂ ਤੇ ਕੀ ਇਹਨਾਂ ਨੇ ਜਗ੍ਹਾ ਐਕਵਾਇਰ ਕੀਤੀ ਸੀ, ਕਾਹਦੇ ਵਾਸਤੇ? ਕਤਾਈ ਵਾਲੀਆਂ ਮਿੱਲਾਂ ਲਾਉਣ ਵਾਸਤੇ। ਤਾਂ ਹੁਣ ਲੋਕਾਂ ਨੂੰ ਕੀ ਹੈ, ਹੌਲੀ ਹੌਲੀ ਪਹਿਲਾਂ ਤਾਂ ਝੋਨੇ ਵਾਲਾ ਰਕਬਾ ਵਧਾਤਾ ਤੇ ਨਰਮੇ ਵਾਲੇ ਲੋਕ ਊਂ ਖਤਮ ਕਰਤੇ, ਠੀਕ ਹੈ। ਹੁਣ ਕੀ ਆ, ਜਿਹੜੇ ਕਤਾਈ ਮਿੱਲਾਂ ਵਾਲੀ ਸਾਰੀ ਜ਼ਮੀਨ ਆ, ਉਹ ਸਾਰੀ ਜ਼ਮੀਨ ਅੱਜ ਚੈੱਕ ਕਰ ਲੈਣ, ਉਹ ਸਾਰੀ ਕੀ ਆ ਪ੍ਰਾਈਵੇਟ ਕੋਲੋਨਾਈਜ਼ਰਾਂ ਦੇ ਨਾਂ ਬੋਲਦੀ ਹੈ।
ਇਹ ਤੋਂ ਬਿਨਾਂ ਕੀ ਆ, ਉਹਨਾਂ ਨੇ ਜਿਹੜਾ ਡਾਟਾ ਦਿੱਤਾ, ਜੇ ਅਸੀਂ ਕਰੀਏ ਮੈਂ ਕਿ ਰਖੜਾ ਪਿੰਡ ਆ ਪਟਿਆਲੇ ਦੇ ਨੇੜੇ, 350 ਕਿੱਲੇ ਤੋਂ ਵੱਧ ਜ਼ਮੀਨਾਂ ਜਿਹੜੀ ਕੀ ਹੈ ਸਰਕਾਰੀ ਜ਼ਮੀਨ ਸੀ, ਜਿਹੜੀ ਐਕਵਾਇਰ ਕੀ ਹੈ ਕੀਤੀ ਗਈ ਸੀ, ਖੰਡ ਮਿਲ ਕਹਿੰਦੇ ਲਵਾਉਣੀ ਆ ਜੀ, ਉਹ ਉਵੇਂ ਜ਼ਿਕਰ ਕੀ ਆ ਰੋਕ ਰੱਖੀ ਆ। ਉਹਨੂੰ ਡਿਵੈਲਪ ਕਰਨ ਦੀ ਕੋਸ਼ਿਸ਼ ਕੀਤੀ, ਉਹ ਕਾਮਯਾਬ ਨਹੀਂ ਹੋਈ। ਉਹ ਤੋਂ ਬਿਨਾਂ ਜਿੱਥੇ ਵੀ ਅਸੀਂ ਮੈਂ ਕਿ ਗੱਲ ਕਰਦੇ ਆ, 8000 ਬੰਦਾ ਬੇਰੁਜ਼ਗਾਰ ਹੋਇਆ। ਹੁਣ ਪਿੱਛੇ ਜੇ ਇੱਕ ਜਗ੍ਹਾ ਤੇ ਚਲੋ ਇੱਕ ਅਕਾਲੀ ਲੀਡਰ ਬੜਾ ਵੱਡਾ ਪਹੁੰਚਿਆ ਜਗਰਾਉਂ ਦੇ ਇਕੱਠ ਦੇ ਵਿੱਚ, ਅਸੀਂ ਵੀ ਗਏ ਹੋਏ ਸੀਗੇ। ਉਹਨੇ ਨਾ ਇੱਕ ਸਾਨੂੰ ਸਵਾਲ ਖੜਾ ਕੀਤਾ, ਕਹਿੰਦਾ ਤੁਸੀਂ ਹਰੇਕ ਥਾਵਾਂ ਤੇ ਕਹਿੰਦਾ ਪੋਲੀਟੀਕਲ ਪਾਰਟੀਆਂ ਨੂੰ ਭੰਡਣ ਲੱਗ ਜਾਂਦੇ ਹੋ। ਹੁਣ ਮੁੱਖ ਮੰਤਰੀ ਜੀ ਤੁਹਾਨੂੰ ਵੀ ਦੱਸ ਦੇਣਾ ਕਿ ਤੁਹਾਡਾ ਨਾ ਇੱਕ ਇਲਜ਼ਾਮ ਉਹ ਵੀ ਖਾਣੀ, ਤੁਸੀਂ ਕਹੋਗੇ ਵੀ ਇਹ ਦੂਜੀਆਂ ਪਾਰਟੀਆਂ ਦੇ ਚੱਕੇ ਵੇ ਆ। ਅਸੀਂ ਤਾਂ ਲਲ ਕਰਕੇ ਕਹਿਣੇ ਆ ਕਿ ਦੂਜੀਆਂ ਪਾਰਟੀਆਂ ਨੇ ਵੀ ਸਾਡੇ ਨਾਲ ਇਹੀ ਕੁਝ ਕੀਤਾ। ਜਗਰਾਉਂ ਖੰਡ ਮਿੱਲ ਦੀ ਜ਼ਮੀਨ ਰੋਕੀ ਕਿਹਨਾਂ ਨੇ ਸੀ? ਅਕਾਲੀ ਦਲ ਨੇ। ਜਦੋਂ ਉਹਨੇ ਗੱਲ ਕੀਤੀ, ਕਹਿੰਦਾ ਤੁਸੀਂ ਸਾਡਾ ਬਿਰਬਾ ਕਿਉਂ ਪਾਉਣੇ ਹੋ, ਅੱਜ ਆਪਣਾ ਦੁਸ਼ਮਣ ਜਿਹੜਾ ਭਗਵੰਤ ਮਾਨ ਆ। ਤਾਂ ਅਸੀਂ ਉਹਨਾਂ ਨੂੰ ਆਖਿਆ ਵੀ ਭਾਈ ਜਗ੍ਹਾ ਤੁਸੀਂ ਰੋਕੀ ਨਹੀਂ, ਤੇ ਤੁਸੀਂ ਉਦੋਂ ਬਾਅਦ ਕਲੋਨੀ ਕੱਟੀ ਸੀ, ਕਾਮਯਾਬ ਹੋਈ, ਤੁਸੀਂ ਆਪ ਦਾ ਜਵਾਬ ਵੀ ਦਿਓ। ਤਾਂ ਉਹਨਾਂ ਨੇ ਫਿਰ ਜਵਾਬ ਕੀ ਦਿੱਤਾ? ਮੂਹਰੋਂ ਗਰੇਵਾਲ ਸਾਹਿਬ ਪਹੁੰਚੇ ਸੀ, ਜਿਹੜੇ ਬੁਲਾਰੇ ਹੈਗੇ ਆ ਅਕਾਲੀ ਦਲ ਦੇ, ਉਹ ਕਹਿੰਦੇ ਜੀ ਮੈਂ ਕਿ ਜਿਹੜੀ ਅਸੀਂ ਕਲੋਨੀ ਕੱਟੀ ਸੀ ਉਹਦਾ ਜ਼ਮੀਨ ਕਹਿੰਦੇ ਸਰਕਾਰ ਦੀ ਸੀ, ਜਗਰਾਉਂ ਮੈਂ ਖੰਡ ਮਿੱਲ ਦੀ ਸੀ। ਉਹ ਭਲਿਆ ਮਾਨਸਾ ਪੁੱਛਣ ਵਾਲਾ ਹੋਵੇ, 1988 ਤੋਂ ਪਹਿਲਾਂ, 78 ਤੋਂ ਪਹਿਲਾਂ ਉਹ ਜ਼ਮੀਨ ਕਿਹਨਾਂ ਦੀ ਸੀ? ਉਹ ਜ਼ਮੀਨ ਜ਼ਿਮੀਂਦਾਰਾਂ ਦੀ ਸੀ, ਉਹਨਾਂ ਤੋਂ ਅਕਵਾਇਰ ਖੰਡ ਮਿੱਲ ਕਹਿ ਕੇ ਕੀਤੀ ਸੀ, ਲੋਕਾਂ ਨੇ ਖੰਡ ਮਿੱਲ ਨੂੰ ਜ਼ਮੀਨ ਦਿੱਤੀ ਸੀ। ਤਾਂ ਅੱਜ ਕੀ ਆ, ਉਹ ਜ਼ਮੀਨ ਕੀ ਆ ਬੇਵਾਦ ਪਈ ਆ। ਉਦੋਂ ਬਿਨਾਂ ਜੇ ਅਸੀਂ ਗੱਲ ਕਰੀਏ ਬਈ ਜਿੰਨੀਆਂ ਮੈਂ ਕਿ ਜ਼ਮੀਨਾਂ ਹੋਰ ਹੈਗੀਆਂ ਨੇ, 1984 ਵਿੱਚ ਜੋਧਪੁਰ ਰਮਾਣਾ ਬਠਿੰਡੇ ਦੇ ਨੇੜੇ ਆ, 200 ਮੈਂ ਕਿ ਕੀ ਆ 54 ਏਕੜ ਜ਼ਮੀਨ ਖੇਤੀ ਖੋਜਾਂ ਵਾਸਤੇ ਕੀ ਆ ਜ਼ਿਮੀਂਦਾਰਾਂ ਨੇ ਦਿੱਤੀ ਸੀ ਵੀ ਸਾਡੇ ਫਸਲਾਂ ਦੇ ਝਾੜ ਵਧਣਗੇ, ਲੋਕਾਂ ਨੇ ਜ਼ਮੀਨ ਦੇਤੀ। ਤੇ ਉਹੀ ਜ਼ਮੀਨ ਜਿਹੜੀ ਸੀਗੀ 2008 ਚ ਆ ਕੇ ਫਿਰ ਕ੍ਰਿਕਟ ਸਟੇਡੀਅਮ ਨੂੰ ਟਰਾਂਸਫਰ ਹੁੰਦੀ ਆ। ਉਦੋਂ ਬਾਅਦ ਉਹ ਵੀ ਨਹੀਂ ਉੱਥੇ ਬਣਦਾ, ਤੇ ਉਦੋਂ ਬਾਅਦ ਜ਼ਮੀਨ ਕੁਛ ਕੁ ਜ਼ਮੀਨ ਉਹਦੀ ਏਮਜ਼ ਨੂੰ ਦੇਤੀ, ਤੇ ਬਾਕੀ ਜ਼ਮੀਨ ਸਾਰੀ ਕੀ ਆ ਮੱਛੀ ਮਾਰਕੀਟ ਕੱਟਤੀ। ਉਹ ਸਾਰੀ ਕੀ ਆ ਫੇਲ ਹੋ ਗਈ ਮੱਛੀ ਮਾਰਕੀਟ, ਅੱਜ ਕੀ ਆ ਬੇਵਾਦ ਜ਼ਮੀਨ ਪਈ ਆ। 2200 ਏਕੜ ਕੀ ਆਪਾਂ ਜਿੱਥੇ ਬੈਠੇ ਆ ਤੇ ਨਾਲ ਹੀ ਥਰਮਲ ਦੀ ਜ਼ਮੀਨ ਪਈ ਆ, 2200 ਕਿੱਲਾ ਜ਼ਮੀਨ ਆ। ਤੁਸੀਂ ਕੱਟਣੀਆਂ ਕਲੋਨੀਆਂ ਕੱਟ ਲਓ ਯਾਰ, 2200 ਏਕੜ ਇਹ ਪਈ ਆ। ਉਦੋਂ ਬਿਨਾਂ ਗੋਬਿੰਦਪੁਰੇ ਅਸੀਂ ਘਰ ਜਾਣਦੇ ਆ, 800 ਏਕੜ ਦੇ ਜ਼ਮੀਨ ਦੇ ਨੇੜੇ ਮਾਨਸਾ ਵਾਲੇ ਗੋਬਿੰਦਪੁਰੇ, ਉੱਥੇ ਰੋਕੀ ਵੀ ਆ। ਉਹ ਵੀ ਕੀ ਆ, ਪਹਿਲਾਂ ਉੱਥੇ ਡਿਵੈਲਪ ਕਰਨਾ ਸੀ, ਪ੍ਰਾਈਵੇਟ ਕੰਪਨੀ ਵਾਸਤੇ ਐਕਵਾਇਰ ਕਰਾਈ ਸੀ ਜ਼ਮੀਨ। ਹੁਣ ਕੈਪਟਨ ਦੀਆਂ ਸੁਣ ਲਓ, ਕੈਪਟਨ ਨੇ ਟਰਾਈਡੈਂਟ ਗਰੁੱਪ ਵਾਸਤੇ ਜਗ੍ਹਾ ਰਕਵਾਈ ਸੀ, 350 ਕਿੱਲੇ ਦੇ ਕਰੀਬ ਜ਼ਮੀਨ ਸੀਗੀ ਜਿਹੜੀ ਕਹਿੰਦੇ ਖੰਡ ਮਿੱਲ ਲੱਗੂਗੀ। ਅੱਜ ਤੱਕ ਖੰਡ ਮਿੱਲ ਤਾਂ ਲੱਗੀ ਨਹੀਂ, ਉਹਦੇ ਸੂਰਾਂ ਦਾ ਘਰ ਬਣ ਗਿਆ, ਉਹ ਵੀ ਜਗ੍ਹਾ ਜ਼ਿਮੀਂਦਾਰਾਂ ਦੀ ਰੋਕੀ ਆ। ਹੁਣ ਭਗਵੰਤ ਮਾਨ ਜੇ ਕੀ ਆ ਕੁਝ ਕਰਨ ਨਾਲ ਚਾਹੁੰਦਾ ਸੀ, ਪਹਿਲਾਂ ਜਾਂਦਾ ਕੁਝ ਕਰਕੇ ਦਿਖਾਉਂਦੇ ਨਾ। ਜਿਹੜੀ ਤੁਹਾਡੇ ਕੋਲੇ ਯਾਰ ਬੇਵਾਦ ਜ਼ਮੀਨ ਪਈ ਆ, ਹੁਣ ਬੜਾ ਜ਼ਬਰਦਸਤ ਬਾਈ ਡਾਟਾ ਕੱਢ ਕੇ ਲਿਆਂਦਾ। ਉਹਨਾਂ ਨੇ ਕਿਹਾ ਵੀ ਜਿਹੜੀਆਂ ਆਪਣੀਆਂ ਵਿਕਾਸ ਅਥਾਰਟੀਆਂ ਜਿਹੜੀਆਂ ਕਿ ਜਿਵੇਂ ਗਲਾਡਾ ਹੋ ਗਈ, ਗਮਾਡਾ ਹੋ ਗਈ, 27,111 ਜਾਇਦਾਦਾਂ ਪਈਆਂ ਇਹਨਾਂ ਕੋਲੇ ਪੂਰੇ ਪੰਜਾਬ ਦੇ ਵਿੱਚ, ਜਿਹੜੀਆਂ ਕੀ ਆ ਵਿਕ ਨਹੀਂ ਰਹੀਆਂ। ਉਹਦੇ ਵਿੱਚੋਂ ਸਭ ਤੋਂ ਵੱਡੀ ਗੱਲ ਜਿਹੜੀ ਗਲਾਡਾ ਲੁਧਿਆਣੇ ਜਿੱਥੇ ਜਗ੍ਹਾ ਰੋਕਣ ਦੀ ਗੱਲ ਕਰਦੇ ਆ, ਕੱਲੀ ਗਲਾਡਾ ਦੀ ਬਈ ਉੱਥੇ ਪ੍ਰਾਪਰਟੀ ਕਿੰਨੀ ਪਈ ਆ? ਗਲਾਡਾ 'ਚ 6480 ਪ੍ਰਾਪਰਟੀ ਇਹਨਾਂ ਕੋਲੇ ਬੇਵਾਦ ਪਈਆਂ ਨੇ, ਜਿਨ੍ਹਾਂ ਦਾ ਕੋਈ ਗਾਹਕ ਹੀ ਹੈ ਨਹੀਂ। ਪਿੱਛੇ ਜੇ ਉਹਦੇ ਚੋਂ 1138 ਪ੍ਰਾਪਰਟੀਆਂ ਸੇਲ ਤੇ ਲਾਈਆਂ, 35 ਪ੍ਰਾਪਰਟੀਆਂ ਵਿਕੀਆਂ। ਕਿਉਂ ਲੋਕਾਂ ਨੂੰ ਮੂਰਖ ਬਣਾਇਆ ਯਾਰ? ਤੁਸੀਂ ਜਿੰਨੀ ਜਗ੍ਹਾ ਕੱਟ ਰਹੇ ਹੋ, ਪਹਿਲਾਂ ਗਾਹਕ ਤਾਂ ਖੜਾ ਹੋਵੇ ਨਾ। ਤੁਹਾਡੇ ਕੋਲੇ ਗਾਹਕ ਕਿਹੜਾ? ਗਮਾਡਾ ਕੋਲੇ ਮੋਹਾਲੀ 10,620 ਪ੍ਰਾਪਰਟੀਆਂ ਸਰਕਾਰ ਦੇ ਖਾਤੇ 'ਚ ਬੋਲਦੇ ਆ, ਜਿਹਨੂੰ ਕੋਈ ਲੈਣ ਵਾਲਾ ਗਾਹਕ ਹੀ ਹੈ ਨਹੀਂ।
ਤਾਂ ਇੰਨੀ ਪ੍ਰਾਪਰਟੀ ਤੁਹਾਡੇ ਕੋਲੇ ਬੇਆਬਾਦ ਪਈ ਆ, ਤੁਸੀਂ ਕਿ ਲੋਕਾਂ ਨੂੰ ਕਿਉਂ ਮੂਰਖ ਬਣਾਈ ਜਾਂਦੇ ਹੋ? ਹੁਣ ਸਾਡੀ ਕੀ ਆ ਜਿਹੜੀ ਡਿਮਾਂਡ ਇਹਨਾਂ ਤੋਂ ਹੈਗੀ ਆ, ਹੁਣ ਸਭ ਤੋਂ ਵੱਡੀ ਗੱਲ ਤਾਂ ਬਾਈ ਇਹ ਦਾਅਵਾ ਕਰਦੇ ਆ ਭਗਤ ਸਿੰਘ ਦੇ ਆਪਦੇ ਆਪ ਨੂੰ ਮਾ ਕੇ ਕਹਾਉਂਦੇ ਆ। ਲਾਹਨਤ ਵਾਲੀ ਗੱਲ ਆ ਯਾਰ, ਸੰਗਰੂਰ ਊਧਮ ਸਿੰਘ ਦਾ ਮਾ ਕੇ ਇਹਨਾਂ ਨੇ ਸ਼ਹੀਦੀ ਦਿਹਾੜਾ ਮਨਾਇਆ। ਉਸ ਦਿਨ ਸਭ ਤੋਂ ਵੱਡੀ ਗੱਲ ਕੀ ਆ, ਊਧਮ ਸਿੰਘ ਵਰਗੇ ਅਸੈਂਬਲੀ ਦੇ ਵਿੱਚ ਅੰਗਰੇਜ਼ਾਂ ਨੂੰ ਕੁੱਤਾ ਕਹਿੰਦੇ ਆ। ਉਹਨੇ ਕੀ ਆ ਉਹਦੇ ਵਾਸਤੇ ਮੈਂ ਕਿ ਡੌਗ ਮੈਂ ਕਿ ਕੁੱਤਾ ਕਹਿ ਕੇ ਜੱਜ ਨੂੰ ਸੰਬੋਧਨ ਕਿਉਂ ਕੀਤਾ? ਕਿਉਂਕਿ ਉਹਦੀ ਗੱਲ ਜਿਹੜੀ ਕੀ ਆ ਉਹ ਬਾਹਰ ਪ੍ਰੈਸ ਤੋਂ ਵੀ ਰੋਕ ਦਿੱਤੀ ਗਈ ਸੀ ਊਧਮ ਸਿੰਘ ਦੀ, ਤੇ ਕਿਸੇ ਮੀਡੀਆ ਦੇ ਵਿੱਚ ਬਾਹਰ ਛਪਣ ਨਹੀਂ ਦੇ ਰਹੇ ਸੀ। ਇਸੇ ਕਰਕੇ ਜਾਂ ਉਹਨੂੰ ਬੋਲਣ ਵੀ ਨਹੀਂ ਦਿੱਤਾ ਜਾ ਰਿਹਾ ਸੀ ਆਪਦੇ ਮਾ ਕੇ ਉਹਦੇ ਵਾਸਤੇ। ਉਹ ਕਹਿੰਦਾ ਮੈਨੂੰ ਫਾਂਸੀ ਲਾਓ ਜੀ ਸਦਕੇ ਲਓ, ਮੈਨੂੰ ਉਹਦੀ ਗੱਲ ਕਹਿਣ ਦਿਓ। ਉਹਨੂੰ ਨਾ ਗੱਲ ਕਹਿਣ ਦੇ ਬਦਲੇ ਦੇ ਵਿੱਚ, ਠੀਕ ਹੈ ਨਾ, ਜੱਜ ਨੇ ਕੀ, ਜੱਜ ਨੂੰ ਉਹਨੇ ਕੁੱਤਾ ਕਿਹਾ ਤੇ ਥੁੱਕਿਆ ਸੀ ਉਹਦੇ ਮੂੰਹ ਤੇ। ਤੇ ਹੁਣ ਇਹਨਾਂ ਦੀ ਕਰਤੂਤ ਦੇਖ ਲਓ, ਜਿਹੜੇ ਬੰਦੇ ਕੀ ਆਪਦੇ ਹੱਕਾਂ ਖਾਤਰ ਬੋਲਣਾ ਲੋਚਦੇ ਸੀ, ਸਾਡੇ ਨਾਲ ਵੀਰ ਤਜਿੰਦਰ ਵਰਗੇ ਆ, ਹੋਰ ਬੜੇ ਪੱਕੇ ਤੋਂ ਸਾਡੇ ਨਾਲ ਪਿੰਡ ਪੈਂਦਾ, ਉੱਥੋਂ ਦੇ ਮੈਂ ਕਿ ਟੀਚਰ ਯੂਨੀਅਨ ਦੇ ਜਿਹੜੇ ਬੇਰੁਜ਼ਗਾਰ ਲੋਕ ਨੇ, ਉਹਨਾਂ ਲੋਕਾਂ ਨੂੰ ਘਰਾਂ 'ਚ ਡੱਕਿਆ ਗਿਆ ਸ਼ਹੀਦੀ ਦਿਹਾੜਾ ਮਨਾਉਣ ਖਾਤਰ ਵੀ ਕਿਤੇ ਇਹ ਬੰਦੇ ਉੱਥੇ ਆ ਕੇ ਸਾਨੂੰ ਸਵਾਲ ਨਾ ਖੜਾ ਕਰ ਦੇਣ। ਲੱਖ ਲਾਹਨਤ ਆ ਯਾਰ ਇਹਨਾਂ ਲੋਕਾਂ ਤੇ। ਹੁਣ ਭਗਤ ਸਿੰਘ ਵਰਗਿਆਂ ਨੇ ਅਸੈਂਬਲੀ 'ਚ ਬੰਬ ਸਿੱਟੇ ਸੀ, ਹੁਣ ਤੁਹਾਡੀਆਂ ਅਸੈਂਬਲੀਆਂ 'ਚ ਬੰਬ ਸਿੱਟ ਕੇ ਅਸੀਂ ਆਪਦੀ ਗੱਲ ਸੁਣਾਈਏ? ਸਾਡੇ ਕੋਲ ਤਾਂ ਤਰੀਕਾ ਕੀ ਆ? ਜੇ ਲੋਕਤੰਤਰ ਅਸਲ ਹੈਗਾ ਤਾਂ ਫਿਰ ਲੋਕਾਂ ਦੀ ਕਚਹਿਰੀ ਜਾ ਕੇ ਜਵਾਬ ਦਿਓ ਨਾ। ਇਹ ਕਹਿੰਦੇ ਸੀ ਭਗਵੰਤ ਮਾਨ ਜੀ ਕਹਿੰਦੇ ਸਾਨੂੰ ਲੋਕ ਚੱਕ ਹੀ ਲੈ ਗਏ। ਜਦੋਂ ਅਸੀਂ ਮੈਂ ਉੱਥੇ ਜਾਂਦੇ ਸੀ ਲੋਕ ਇੰਨਾ ਪਿਆਰ ਕਰਦੇ ਸੀ, ਮਾੜਾ ਜਿਹਾ ਚੱਕੇ ਚਕਾਏ। ਹੁਣ ਇੱਥੇ ਵੀ ਆ ਕੇ ਦੇਖੋ, ਤੁਹਾਨੂੰ ਲੋਕ ਚੱਕਣ ਨੂੰ ਫਿਰਦੇ ਆ। ਮੈਂ ਕਹਿੰਦਾ ਪੰਜਾਬ 'ਚ ਹੀ ਚੱਕਣ ਨੂੰ ਫਿਰਦਾ ਜਿਹੜੇ ਹਾਲਾਤ ਬਣੇ ਪਏ ਆ। ਤਾਂ ਇਸ ਕਰਕੇ ਅਸੀਂ ਮੈਂ ਕਿ ਇਹਨਾਂ ਨੂੰ ਇਹੀ ਬੇਨਤੀ ਕਰਦੇ ਆ ਵੀ ਸਰਕਾਰ ਨਾ ਦਲਾਲ ਦਾ ਰੋਲ ਨਾ ਕਰੇ। ਹੁਣ ਸਰਕਾਰਾਂ ਤਾਂ ਦਲਾਲ ਬਣਨ ਨੂੰ ਫਿਰਦੀਆਂ ਨੇ ਬਈ। ਦਲਾਲ ਕਿਵੇਂ ਬਣਨ ਨੂੰ ਫਿਰਦੀਆਂ ਨੇ? ਇਹਨਾਂ ਨੂੰ ਪਤਾ ਵੀ ਪ੍ਰਾਈਵੇਟ ਪਲੇਅਰ ਜਿਹੜੇ ਹੈਗੇ ਆ ਉਹਨਾਂ ਨੂੰ ਲਿਆ ਕੇ ਕਾਬਜ਼ ਕਰਾਉਣਾ। ਜਿਹੜੀਆਂ ਪੁਰਾਣੀਆਂ ਪ੍ਰਾਪਰਟੀਆਂ ਉਹਨਾਂ ਦੇ ਵੀ ਪ੍ਰਾਈਵੇਟ ਪਲੇਅਰ ਅੱਜ ਕੀ ਆ, ਜਿੰਨੀਆਂ ਜਗ੍ਹਾ ਖੰਡ ਮਿੱਲਾਂ ਵਾਸਤੇ ਰੋਕੀਆਂ ਉਹਨਾਂ ਦੇ ਅੱਜ ਬਾਈ ਜੀ ਮੈਂ ਕਹਿੰਦਾ ਜਾ ਕੇ ਇੰਤਕਾਲ ਚੈੱਕ ਕਰ ਲਓ ਕਿਹਨਾਂ ਦੇ ਨਾਂ ਨੇ। ਉਹ ਪ੍ਰਾਈਵੇਟ ਕੋਲੋਨਾਈਜ਼ਰਾਂ ਨਾਲ ਜ਼ਮੀਨਾਂ ਹੋ ਗਈਆਂ, ਜਿਹੜੀ ਜ਼ਿਮੀਂਦਾਰਾਂ ਤੋਂ 18-18 ਹਜ਼ਾਰ ਨੂੰ ਕਿੱਲਾ ਲਈਆਂ ਵੀਆਂ ਨੇ। ਤਾਂ ਸਾਨੂੰ ਇਹ ਗੱਲਾਂ ਸਮਝਣੀਆਂ ਪੈਣਗੀਆਂ ਜਿਹੜੇ ਤਰੀਕੇ ਨਾਲ ਇਹ ਕੰਮ ਕਰ ਰਹੇ ਆ। ਹੁਣ ਜਿਹੜੇ ਅੰਬੇਦਕਰ ਦੀ ਤੁਸੀਂ ਫੋਟੋਆਂ ਲਾ ਰੱਖਿਆ, ਉਸੇ ਅੰਬੇਦਕਰ ਨੇ ਕੀ ਲੋਕਾਂ ਨੂੰ ਜਾਇਦਾਦ ਦਾ ਅਧਿਕਾਰ ਦਿੱਤਾ ਸੀ। ਉਹ ਅਧਿਕਾਰ ਚਲੋ ਪਿਛਲੀਆਂ ਸਰਕਾਰਾਂ ਨੇ ਤੇ ਖੋਹ ਲਿਆ, ਘੱਟੋ ਘੱਟ ਤੁਸੀਂ ਸ਼ਰਮ ਤਾਂ ਮੰਨ ਲੈਂਦੇ ਯਾਰ ਜਿਹਦੀ ਫੋਟੋ ਵਰਤਦੇ ਹੋ। ਤਾਂ ਜਾਇਦਾਦ ਦਾ ਅਧਿਕਾਰ ਜਿਹੜਾ ਕੀ ਆ ਲੋਕਾਂ ਦਾ ਖਤਮ ਕਰਕੇ, ਠੀਕ ਹੈ, ਉਹਨੂੰ ਰੌਂਦਿਆ ਜਾ ਰਿਹਾ। ਦੂਜੀ ਗੱਲ ਇਹ ਆ ਵੀ ਕੋਰਟਾਂ ਦੇ ਵਿੱਚ ਵੀ ਇਹ ਟਿਕਦੇ ਹੈ ਨਹੀਂ ਬਈ। ਇਹ ਪਾਲਿਸੀ ਦਾ 100% ਵਾਪਸ ਹੋਣੀ ਹੋਣੀ ਆ, ਪਰ ਇਹ ਪਾਲਿਸੀ ਇਹਨਾਂ ਦੀਆਂ ਜੜ੍ਹਾਂ 'ਚ ਬੈਠੂ ਜਿਹੜੇ ਇਹਨਾਂ ਦੇ ਹੁਣ ਲੱਛਣ ਚੱਲ ਰਹੇ ਆ ਸਰਕਾਰ ਦੇ। ਤਾਂ ਉਸ ਹਿਸਾਬ ਦੇ ਨਾਲ ਦੇਖਿਆ ਜਾਵੇ ਤਾਂ ਬੜੀ ਛੇਤੀ ਮੇਰੇ ਖਿਆਲ ਦੇ ਵਿੱਚ ਮਹੀਨਾ ਪੈਂਦੇ ਨੇ ਉਦੋਂ ਪਹਿਲਾਂ ਉਹਨੂੰ ਪ੍ਰੋਪਰ ਜਿਹੜੀ ਇਹ ਲਾਗ ਆ ਆਪਦਾ ਲੈ ਕੇ ਆਇਆ ਪਾਲਿਸੀ, ਇਹ 100% ਇਹ ਵਾਪਸ ਕਰਾਉਣੀ ਪਊ।
ਕੀ ਲੱਗਦਾ, ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਪਾਲਿਸੀ, ਪਰ ਹਾਲੇ ਤੱਕ ਸਰਕਾਰ ਜਿਹੜੀ ਹੈ ਉਹ ਵੱਖੋ ਵੱਖਰੇ ਤਰੀਕੇ ਨਾਲ ਇਹ ਪੇਸ਼ ਕਰ ਰਹੀ ਹੈ। ਕਦੇ ਲੁਧਿਆਣੇ ਪੇਸ਼ ਕਰ ਦਿੰਦੀ ਹੈ ਕਿ ਇੰਨੀ ਪ੍ਰਾਪਰਟੀ ਹੈ, ਇੰਨੀ ਜ਼ਮੀਨ ਸਾਡੇ ਨਾਲ ਹੋ ਗਈ, ਸਹਿਮਤੀ ਹੋ ਗਈ। ਕਦੇ ਪਟਿਆਲੇ ਕਹਿ ਦਿੰਦੇ ਆ, ਕਦੇ ਕਿਤੇ। ਉਹ ਕਹਿੰਦੇ ਵੀ ਲੋਕ ਤਾਂ ਸਹਿਮਤ ਹੋਈ ਜਾਂਦੇ ਆ, ਵੱਖੋ ਵੱਖਰੇ ਤਰੀਕੇ ਨਾਲ ਡੀਸੀ ਫੋਟੋਆਂ ਪਾ ਰਹੇ ਨੇ ਬੰਦਿਆਂ ਦੀਆਂ। ਉਧਰ ਲੋਕ ਫਿਰ ਕਿਹੜੇ ਲੋਕ ਹੈ ਜਿਹੜੇ ਉਹ ਦੇਈ ਜਾਂਦੇ, ਕਿਹੜੇ ਕਿਸਾਨ ਹੈ? ਕਿਸਾਨ ਇੱਕ ਪਾਸੇ ਟਰੈਕਟਰ ਮਾਰਚ ਕਰਦੇ ਆ, ਵਿਰੋਧ ਕਰਦੇ ਆ, ਇੱਕ ਪਾਸੇ ਜ਼ਮੀਨਾਂ ਮਿਲ ਜਾਂਦੀਆਂ, ਫਿਰ ਦੋ ਚੀਜ਼ਾਂ ਚੱਲ ਕੀ ਰਹੀਆਂ ਇਹ?
ਇਹ ਗੱਲ ਬਈ ਨਾ ਸਭ ਤੋਂ ਜ਼ਰੂਰੀ ਸਮਝਣ ਵਾਲਾ ਜਿਹੜਾ ਤੁਸੀਂ ਨੁਕਤਾ ਉਠਾਇਆ ਨਾ ਵੀ ਕਿਹੜੇ ਲੋਕ ਦੇਣ ਵਾਲੇ ਆ, ਉਹ ਲੋਕ ਕਿਹੜੇ ਨੇ ਬਾਈ? ਉਹ ਲੋਕ ਉਹ ਨੇ ਜਿਨ੍ਹਾਂ ਦੀਆਂ ਕੀ ਆ ਵੀਕ ਪੁਆਇੰਟ ਹੈਗਾ, ਜਿਨ੍ਹਾਂ ਦੀਆਂ ਘੁੰਡੀਆਂ ਇਹਨਾਂ ਕੋਲੇ ਹੈਗੀਆਂ, ਜ਼ਿਆਦਾ ਉਹ ਕਾਰਪੋਰੇਟ ਨੇ। ਪਿੱਛੇ ਜੇ ਅਖਬਾਰ 'ਚ ਲੱਗੀ ਸੀ, ਕਹਿੰਦੇ ਵੀ ਇੱਕ ਅਗਰਵਾਲ ਮਾਕੇ ਸਾਹਿਬ ਹੈਗੇ ਜਿਨ੍ਹਾਂ ਨੇ 100 ਕਿੱਲਾ ਜ਼ਮੀਨ ਦੇਣ ਦੀ ਗੱਲ ਕੀਤੀ ਆ। ਹੁਣ ਤੁਹਾਨੂੰ ਥੋੜੀ ਬਰੀਕੀ ਸੇ ਦੱਸ ਦਿੰਦਾ ਕਿ ਇਹਨਾਂ ਨੇ ਕੀ ਕੀਤਾ। 7 ਜ਼ੋਨਾਂ 'ਚ ਉਹ ਜ਼ਮੀਨ ਵੰਡੀ ਵੀ ਆ, ਜਿਹੜੀ 24,000 ਕੁਛ ਏਕੜ ਜ਼ਮੀਨ ਸੀ, ਉਹ ਪਹਿਲੀਆਂ 3 ਜ਼ੋਨਾਂ 'ਚ 7500 ਏਕੜ ਜ਼ਮੀਨ ਆਉਂਦੀ ਆ ਲਗਭਗ। ਉਹ 'ਚੋਂ 2000 ਏਕੜ ਕਹਿੰਦੇ ਲੋਕ ਸਾਨੂੰ ਦੇਣ ਨੂੰ ਤਿਆਰ ਹੋ ਗਏ। ਉਹਨਾਂ 'ਚੋਂ ਲਗਭਗ 550 ਤੋਂ 600 ਏਕੜ ਦੇ ਕਰੀਬ ਜਿਹੜੀ ਜਗ੍ਹਾ ਉਹ ਇੱਕੋ ਕਾਰਪੋਰੇਟ ਘਰਾਣੇ ਦੀ ਆ। ਹੁਣ ਕਾਰਪੋਰੇਟ ਘਰਾਣੇ ਦੀਆਂ ਬਾਈ ਜੀ ਬਾਹਾਂ ਇਹਨਾਂ ਨੇ ਮੋਸੀਆਂ ਵੀਆਂ ਨੇ। ਆਪਾਂ ਦੇਖਿਆ ਨਹੀਂ ਮੋਹਾਲੀ ਦੇ ਵਿੱਚ ਗਿਲਕੋ ਵੈਲੀ ਵਾਲਾ ਜਦੋਂ ਗਿੱਲ ਇੱਧਰ ਨਹੀਂ ਰਲਦਾ, ਜਾ ਕੇ ਬੀਜੇਪੀ 'ਚ ਰਲ ਗਿਆ, ਤੜਕੇ ਰੇਡ ਵਜਵਾਤੀ। ਤਾਂ ਹੁਣ ਜਿਹੜੇ ਕੀ ਇਹੋ ਜਿਹੇ ਲੋਕ ਹੈਗੇ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਤਾਂ ਉਹਨਾਂ ਲੋਕਾਂ ਨੇ ਸਹਿਮਤੀਆਂ ਦੇਤੀਆਂ। ਹਾਲਾਂਕਿ ਉਹਨਾਂ ਲੋਕਾਂ ਨੂੰ ਵੀ ਪਤਾ ਵੀ ਇਹ ਕਾਮਯਾਬ ਨਹੀਂ ਹੁੰਦੀ ਪਾਲਿਸੀ, ਅਖੀਰ ਨੂੰ ਸਾਡੀਆਂ ਪ੍ਰਾਪਰਟੀਆਂ ਸਾਡੇ ਕੋਲ ਹੀ ਰਹਿਣਗੀਆਂ, ਵੀ ਆਪਾਂ ਸਰਕਾਰ ਨਾਲ ਕਾਹਨੂੰ ਵਿਗਾੜਨੀ ਆ। 100 ਕਿੱਲਾ ਕੀ ਅਗਰਵਾਲ ਨੇ ਦੇ ਤਾਂ ਇਹੋ ਜਿਹੇ ਕੀ ਆ, ਮੈਂ ਕਹਿੰਦਾ ਗਿਣਤੀ ਦੇ ਘਰ ਕੱਢ ਲਓ ਯਾਰ। ਇੱਕ ਪਾਸੇ ਜਦੋਂ ਤੁਸੀਂ ਇਤਰਾਜ਼ ਮੰਗਿਆ, 1600 ਬੰਦਾ ਤੁਹਾਡੇ ਅਗੇਂਸਟ ਕੀ ਆ ਤੁਹਾਨੂੰ ਫਤਵਾ ਦੇ ਰਿਹਾ, ਤੇ ਤੁਹਾਡੇ ਹੱਕ 'ਚ 4-5 ਬੰਦੇ ਆਉਂਦੇ ਆ, ਰੇਸ਼ੋ ਤਾਂ ਕੱਢ ਕੇ ਦੇਖ ਲਓ ਨਾ। ਹੁਣ ਕਿਹਾ ਜਾ ਰਿਹਾ ਵੀ ਜਿੰਨੀਆਂ ਐਪਲੀਕੇਸ਼ਨਾਂ ਲੋਕ ਵਿਰੋਧ 'ਚ ਦਿੰਦੇ ਆ, ਸਾਰੀਆਂ ਰੱਦੀ ਦੇ ਮਤਲਬ ਟੋਕਰੇ ਸਿੱਟੀਆਂ ਜਾ ਰਹੀਆਂ ਨੇ। ਹੁਣ ਅਸੀਂ ਬਿਹਤਰ ਜਾਣਦੇ ਵੀ ਅਸਲ ਦੇ ਵਿੱਚ ਜਿਹੜੇ ਪ੍ਰਭਾਵਿਤ ਹੋਣ ਵਾਲੇ ਲੋਕ ਨੇ ਪਿੰਡਾਂ ਦੇ ਵਿੱਚ, ਜਿਹੜਾ ਕਿਸਾਨੀ ਆ ਜਾਂ ਮਜ਼ਦੂਰ ਨੇ, ਉਹ ਹੁਣ ਇਕੱਠੇ ਹੋ ਗਏ। ਉਦੋਂ ਬਿਨਾਂ ਕੀ ਆ ਕਿਸਾਨ ਜਥੇਬੰਦੀਆਂ ਉਹ ਵੀ ਹੁਣ ਦੁਬਾਰੇ ਇਕੱਠੀਆਂ ਹੋਣ ਲੱਗ ਗਈਆਂ, ਉਹ ਵੀ ਲੜਨ ਨੂੰ ਤਿਆਰ ਹੋ ਗਈਆਂ। ਤਾਂ ਮੈਂ ਕਹਿਣਾ ਵੀ ਇੱਥੇ ਸਰਕਾਰ ਦੇ ਪੈਰ ਲੋਕਾਂ ਨੇ ਲੱਗਣ ਨਹੀਂ ਦੇਣੇ। ਜਿਹੜੇ ਹਾਲਾਤ ਮਾ ਕੇ ਸਰਕਾਰ ਨੇ ਬਣਾਤੇ ਆ, ਇਹ ਸਰਕਾਰ ਮੈਂ ਕਹਿਣਾ ਵੀ ਲੋਕਾਂ 'ਚ ਇੰਨਾ ਕੁ ਰੋਸ ਭਰ ਰਹੀ ਆ, ਤੇ ਜੇ ਕਿਤੇ ਇਹਨਾਂ ਨੇ ਛੇਤੀ ਵਾਪਸ ਨਾ ਲਈ ਤਾਂ ਮੈਂ ਕਹਿਣਾ ਇਹਨਾਂ ਨੂੰ 5 ਸਾਲ ਪੂਰੇ ਕਰਨੇ ਔਖੇ ਹੋ ਜਾਣਗੇ।
ਤੁਸੀਂ Land Pooling Policy ਦਾ ਜਿਹੜਾ ਪੋਸਟਰ ਜਾਰੀ ਕਰਵਾਇਆ ਹੈ ਜਾਂ ਕੀਤਾ ਹੈ ਜਾਂ ਤੁਸੀਂ ਜੋ ਲਿਖਿਆ ਹੈ, ਕੋਈ ਤੁਸੀਂ ਇਹ ਗੱਲ ਜ਼ਰੂਰ ਲਿਖੀ ਕਿ ਚੁਟਕਲੇ ਨਹੀਂ ਸੁਣੇ ਜਾਣੇ, ਕਿਉਂ ਇਹ ਗੱਲ ਲਿਖਣੀ ਕਿਉਂ ਪੈ ਗਈ?
ਹੁਣ ਆਪਾਂ ਸਾਰੇ ਜਾਣਦੇ ਆ ਵੀ ਮੈਂ ਤੁਹਾਨੂੰ ਨਾ ਇੱਕ ਅੰਦਰਲੀ ਗੱਲ ਦੱਸਦਾ, ਕੋਈ ਅਫਸਰ ਕੋਲੇ ਬੈਠੇ ਸੀ, ਉਹ ਗੱਲ ਸੁਣਾਉਣ ਲੱਗੇ, ਉਹ ਬੜੇ ਵੱਡੇ ਅਫਸਰ ਨੇ, ਕਹਿੰਦੇ ਵੀ ਮੈਂ ਕਹਿੰਦਾ ਕਈ ਵਾਰੀ ਉੱਥੇ ਜਦੋਂ ਜਾਂਦੇ ਨਾ ਅਸੀਂ ਸੀਐਮ ਹਾਊਸ ਜਾਂਦੇ, ਕਿਉਂਕਿ ਉੱਥੇ ਤਾਂ ਬੈਠਦੇ ਨਹੀਂ, ਕਹਿੰਦਾ ਜਦੋਂ ਅਸੀਂ ਉੱਥੇ ਜਾਂਦੇ ਸੀ ਇਹਨਾਂ ਕੋਲੇ ਤਾਂ ਕਹਿੰਦਾ ਇੱਕ ਦੋ ਸਾਡੇ ਨਾਲ ਆਈਐਸ ਅਫਸਰ ਹੋਰ ਹੁੰਦੇ ਸੀ, ਅਸੀਂ ਇੱਕ ਮੱਥ ਕੇ ਜਾਂਦੇ ਵੀ ਅਸੀਂ ਪਹਿਲੇ 5 ਮਿੰਟਾਂ 'ਚ ਆਪਦੀ ਗੱਲ ਦੇ ਯੈਸ ਨੋ ਕਰਾ ਕੇ ਉਹਨਾਂ ਤੋਂ ਕੀ ਆ ਫਾਈਲ ਤੇ ਸਾਈਨ ਕਰਾ ਲੈਂਦੇ ਆ। 6ਵੇਂ ਮਿੰਟ ਕੀ ਆ ਮੁੱਖ ਮੰਤਰੀ ਜੀ ਕਹਿੰਦੇ ਚੁਟਕਲਾ ਸੁਣਾ ਦਿੰਦੇ ਤੇ ਗੱਲ ਹਾਸੜ 'ਚ ਪੈ ਜਾਂਦੀ ਹੈ, ਤੇ ਘੰਟਾ ਫਿਰ ਕਹਿੰਦੇ ਕੀ ਆ ਗੱਲ ਵਿੱਚ ਹੀ ਰੁਲ ਜਾਂਦੀ ਆ, ਤੇ ਸਾਨੂੰ ਕਿਹਾ ਜਾਂਦਾ ਦੁਬਾਰੇ ਆ ਜਿਓ। ਤਾਂ ਸਾਡੀ ਕੀ ਆ ਇੱਕੋ ਹੀ ਕਹਿਣੀ ਆ ਮੈਂ ਕਿ ਜੇ ਆਈਐਸ ਆਈਪੀਐਸ ਅਫਸਰ ਕੀ ਆ ਇਹਨਾਂ ਮੂਹਰੇ ਬੇਬਸ ਹੋ ਗਏ, ਉਹਨਾਂ ਨੂੰ ਚੁਟਕਲੇ ਸੁਣਾ ਸੁਣਾ ਕੇ ਜੇ ਪੰਜਾਬ ਦੇ ਭਵਿੱਖ ਨੂੰ ਮੈਂ ਕਿ ਇੱਧਰ ਨੂੰ ਤੋਰਿਆ ਜਾ ਰਿਹਾ, ਤਾਂ ਅਸੀਂ ਤਾਂ ਹੀ ਗੱਲ ਕੀਤੀ ਆ। ਹੁਣ ਅਸੀਂ ਜਾਣਦੇ ਆ ਤਰੀਕਾਕਾਰ ਵੀ ਇਹਨਾਂ ਤੋਂ ਸਿੱਖਿਆ ਬਈ। ਹੁਣ ਇਹਨਾਂ ਨੇ ਲਲ ਕਰਕੇ ਆਪਦੇ ਦੁਸ਼ਮਣਾਂ ਨੂੰ ਉੱਥੇ ਸੱਦਿਆ ਸੀ, ਠੀਕ ਹੈ ਨਾ, ਲੁਧਿਆਣੇ 'ਚ ਹੀ ਟਾਈਮ ਬੰਨਿਆ ਸੀ। ਮੈਂ ਲੋਕਾਂ ਨੂੰ ਬੇਨਤੀ ਕਰਾਂ, ਮੁੱਖ ਮੰਤਰੀ ਨਾਲ ਟਾਈਮ ਬੰਨਿਆ ਤੇ ਬੰਨਿਆ ਵੀ ਲੋਕਾਂ ਤੁਹਾਡਾ, ਠੀਕ ਹੈ ਨਾ, ਅਸੀਂ ਤਾਂ ਸਿਰਫ ਇੱਕ ਜਰੀਆ ਹੈਗੇ, ਕੁਝ ਜਥੇਬੰਦੀਆਂ ਇਕੱਠੇ ਹੋ ਕੇ ਕਰ ਰਹੇ ਹਾਂ। ਉਸੇ ਅਸੀਂ ਇਹੀ ਕਹਿਣਾ ਕਿ ਜਿਸ ਤਰੀਕੇ ਨਾਲ ਇਹਨੇ ਕਿਹਾ ਸੀ ਕਾਂਗਰਸੀ ਅਕਾਲੀ ਆ ਜਾਓ ਮੈਨੂੰ ਜਵਾਬ ਦਿਓ, ਉਹ ਲੋਕ ਸਾਰੇ ਦੋਸ਼ੀ ਨੇ ਬਈ, ਪੰਜਾਬ ਉਜਾੜੇ ਦੇ ਜ਼ਿੰਮੇਵਾਰ ਨੇ, ਉਹ ਬੋਲਣ ਜੋਗੇ ਕੁਝ ਹੈ ਨਹੀਂ, ਉਹ ਨਹੀਂ ਆਏ। ਤੇ ਉੱਥੇ ਮੁੱਖ ਮੰਤਰੀ ਨੇ ਫਿਰ ਸਟੇਜ ਦੇ ਉੱਤੇ ਆਪਾਂ ਸਾਰੇ ਜਾਣਦੇ ਵੀ ਕੀ ਚੁਟਕਲੇ ਵੀ ਸੁਣਾਏ, ਸਭ ਕੁਝ ਸੁਣਾਇਆ ਤੇ ਆਪਣਾ ਵਿਜ਼ਨ ਦੱਸਿਆ। ਤੇ ਮੈਂ ਇੱਕੋ ਹੀ ਬੇਨਤੀ ਕਰਦਾ ਵੀ ਜੇ ਤੁਹਾਡੇ 'ਚ ਕੀ ਆ, ਤੁਸੀਂ ਲੋਕਾਂ ਦਾ ਫੇਸ ਕਰਨ ਜੋਗੇ ਹੈਗੇ ਹੋ, ਠੀਕ ਹੈ ਨਾ, ਅਸਲ ਲੋਕਤੰਤਰ ਦੇ ਰਾਜੇ ਲੋਕ ਹੁੰਦੇ ਆ। ਹੁਣ ਰਾਜਿਆਂ ਦਾ ਕੀ ਆ, ਮੈਂ ਕਹਿਣਾ ਆਪਸ ਵਿੱਚ ਭੇੜ ਹੋਣਾ, ਠੀਕ ਹੈ ਨਾ, ਇੱਕ ਪਾਸੇ ਲੋਕਤੰਤਰ ਦੇ ਰਾਜੇ ਆ, ਇੱਕ ਪਾਸੇ ਸਤੌਜ ਵਾਲੇ ਰਾਜੇ ਆ। ਜਦੋਂ ਇੱਕ ਦੂਜੇ ਦੇ ਸਾਹਮਣੇ ਹੋ ਕੇ ਬੈਠਣਗੇ, ਆਹਮਣੋ ਸਾਹਮਣੇ ਸਵਾਲ ਹੋਣਗੇ, ਜਵਾਬ ਹੋਣਗੇ। ਮੈਂ ਕਹਿਣਾ ਵੀ ਖੁੱਲ੍ਹਾ ਟਾਈਮ ਪਹਿਲਾਂ ਇਹਨਾਂ ਨੂੰ ਦਿੱਤਾ ਜਾਊਗਾ।
ਠੀਕ ਹੈ ਨਾ? ਮੈਂ ਕਹਿਣਾ ਵੀ ਘੰਟਾ ਲੈਣ, 2 ਘੰਟੇ ਲੈਣ, 11 ਵਜੇ ਦਾ ਟਾਈਮ ਰੱਖਿਆ, ਖੁੱਲ੍ਹਾ ਟਾਈਮ ਹੋਊ, ਜਿੰਨਾ ਟਾਈਮ ਇਹ ਬੋਲਣਗੇ ਕੋਈ ਬੰਦਾ ਵਿੱਚ ਸਵਾਲ ਨਹੀਂ ਕਰੂਗਾ। ਪਰ ਉਸ ਤੋਂ ਬਾਅਦ ਲੋਕਾਂ ਦੇ ਜਿਹੜੇ ਤੌਂਖਲੇ ਹੋਣਗੇ ਉਹ ਸੌਰਟ ਆਊਟ ਕਰ ਦੇਣ। ਮੈਂ ਕਹਿਣਾ ਵੀ ਲੋਕਾਂ ਦੇ ਨਾਲ ਅਸੀਂ ਵੀ ਲੋਕਾਂ ਨੂੰ ਕਹਾਂਗੇ ਭਾਈ ਦੇ ਦਿਓ ਜ਼ਮੀਨ ਜੇ ਤੁਹਾਡਾ ਭਲਾ ਹੁੰਦਾ। ਮਸਲਾ ਤਾਂ ਇਹ ਆ ਬਈ ਲੋਕਾਂ ਨੂੰ ਸਮਝਾਉਣ ਵਾਸਤੇ ਜਿਹੜਾ ਅਸੀਂ ਗੱਲ ਕਰਦੇ ਆ, ਚੁਟਕਲਿਆਂ ਤੋਂ ਤਾਂ ਹੀ ਡਰਦੇ ਵੀ ਪੰਜਾਬ ਚੁਟਕਲੇ ਬਣ ਕੇ ਰਹਿ ਗਿਆ, ਠੀਕ ਹੈ ਨਾ? ਹੁਣ ਵਿਧਾਨ ਸਭਾ 'ਚ ਵੀ ਚੁਟਕਲੇ ਸੁਣਾਏ ਜਾ ਰਹੇ ਆ, ਸਟੇਜਾਂ 'ਤੇ ਵੀ ਚੁਟਕਲੇ ਸੁਣਾਏ ਜਾ ਰਹੇ ਆ, ਪਰ ਪੰਜਾਬ ਦਾ ਜਿਹੜਾ ਕੀ ਆ ਦਰਦ ਹੈਗਾ, ਉਹ ਦਰਦ ਨਾਲ ਚੁਟਕਲਿਆਂ 'ਚ ਨਾ ਰੋਲਿਆ ਜਾਵੇ। ਸਭ ਤੋਂ ਵੱਡੀ ਅੱਜ ਜਿਹੜੀ ਦਰਦ ਹੈਗੀ ਆ, ਲੋਕਾਂ ਦੀ ਮਾਂ ਦੇ ਉੱਤੇ ਅਟੈਕ ਕੀਤਾ ਜਾ ਰਿਹਾ, ਠੀਕ ਹੈ ਨਾ? ਧਰਤੀ ਮਾਂ ਕੇ ਸਾਡੀ ਮਾਂ ਗੀ, ਜੇ ਮਾਂ ਨੂੰ ਕੋਈ ਹੱਥ ਪਾਉਂਦਾ ਤਾਂ ਉਹਨੂੰ ਚੁਟਕਲੇ ਸੁਣਾ ਕੇ ਜੇ ਅਸੀਂ ਉਹ ਬੰਦਾ ਸਾਡੇ ਕੋਲੋਂ ਲੰਘ ਜੇ, ਅਸੀਂ ਤਾਂ ਕਹਿਣਾ ਵੀ ਚੁਟਕਲੇ ਅਸੀਂ ਸੁਣਨੇ ਨਹੀਂ, ਠੋਸ ਗੱਲਬਾਤ ਹੋਵੇ। ਮੈਂ ਕਹਿਣਾ ਵੀ ਆਪਦੇ ਮੰਤਰੀ ਲੈ ਕੇ ਆਉਣ, IPS IAS ਲੈ ਕੇ ਆਉਣ, ਜਿਹੜੇ ਕਿ ਇਸ ਮੁੱਦੇ ਦੇ ਉੱਤੇ ਸਮਝ ਰੱਖਦੇ ਆ। ਮੈਂ ਕਹਿਣਾ ਵੀ ਅਸੀਂ ਜਾਣਦੇ ਹਾਂ ਹੋਰ ਸਟੇਟਾਂ ਜਿਹੜਾ ਨਾ PPP ਦੀ ਇੱਕ ਪਾਲਿਸੀ ਆ ਬਾਈ, ਉਹ ਕੀ ਆ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਜਿਹੜੇ ਹੈਗਾ ਉਹਦੇ ਅਧੀਨ ਵੀ ਪ੍ਰਾਪਰਟੀਆਂ ਕੀ ਆ ਲੋਕਾਂ ਦੇ ਮੱਧ ਪ੍ਰਦੇਸ਼ 'ਚ ਰੋਕ ਲਈਆਂ। ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਨੇ ਇਹ ਵੀ ਕੰਮ ਕਰਨਾ, ਠੀਕ ਹੈ ਨਾ? ਉਹ ਚੀਜ਼ਾਂ ਵੀ ਲੈ ਕੇ ਆਉਣਗੇ। ਪਰ ਜੇ ਲੋਕ ਅੱਜ ਚੁਕੰਨੇ ਹੋ ਗਏ, ਲੋਕਾਂ ਨੇ ਕੀ ਆ ਡਾਂਗ ਚੱਕ ਲਈ ਨਾ, ਤੇ ਡਾਂਗ ਮੂਹਰੇ ਤਾਂ ਭੂਤ ਵੀ ਨੱਚਦੇ ਤਾਂ ਫੇਰ ਮਾ ਕੇ ਅਖੌਤੀ ਲੀਡਰ ਨੇ। ਤੇ ਲੋਕ ਇਹਨਾਂ ਨੂੰ ਇਹੀ ਗੱਲ ਕਰਦਾ ਵੀ ਲੋਕਾਂ ਨੂੰ ਆਪਦੀ ਸ਼ਕਤੀ ਨੂੰ ਪਛਾਣਨਾ ਪਊ। ਮੈਂ ਕਹਿਣਾ ਵੀ ਇਹ ਜਿੰਨਾ ਲੋਕਾਂ ਨੇ ਦੇਖੀ ਦਾਗ ਲਾਉਂਦੇ, ਲੋਕ ਉਹਨਾਂ ਨੂੰ ਲਾਂਭੇ ਕਰ ਦੇਣ। ਕੋਈ ਕਿਸਾਨ ਆਗੂ ਨਹੀਂ ਉੱਥੇ ਮਾ ਕੇ ਹੋਣਗੇ ਜਿਹੜੇ ਮਾ ਕੇ ਜਿਨ੍ਹਾਂ ਦੀ ਇਹ ਗੱਲ ਕਰਦੇ ਆ, ਕਿਸਾਨ ਜ਼ਰੂਰ ਹੋਣਗੇ, ਠੀਕ ਹੈ ਨਾ? ਉੱਥੇ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦੇ ਦੇਣ, ਤੇ ਕਿਸਾਨ ਵੀ ਉਹ ਹੋਣਗੇ ਜਿਨ੍ਹਾਂ ਦੀਆਂ ਜ਼ਮੀਨਾਂ ਉਹਦੇ ਵਿੱਚ ਕੀ ਐਕਵਾਇਰ ਕੀਤੀਆਂ ਜਾ ਰਹੀਆਂ ਨੇ। ਆਹਮਣੋ ਸਾਹਮਣੇ ਤੱਕ ਉਹ ਹੈਗਾ, ਆਹਮਣੋ ਸਾਹਮਣੇ ਬਿਠਾ ਕੇ ਸਵਾਲ ਜਵਾਬ ਹੋਣਗੇ, ਉਹਦੇ 'ਚ ਦੇਖਦੇ ਆ ਫਿਰ ਕਿਹੜਾ ਨਿੱਤਰੂਗਾ।
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।